ਅੱਜ ਆਪਾਂ ਪਹੁੰਚੇ ਆਂ ਸਿੱਧੂ ਮੂਸੇਵਾਲੇ ਦੇ ਸ਼ਹਿਰ ਮਾਨਸਾ 'ਚ ਤੇ ਆਪਣੇ ਸਾਹਮਣੇ ਢਿੱਲੋਂ ਸਾਹਿਬ ਆ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਮਾਣਾ ਜੀ। ਅੱਜ ਤੁਹਾਨੂੰ channel horse lover life channel 'ਤੇ ਆਉਣ 'ਤੇ ਜੀ ਆਇਆਂ ਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਵਧੀਆ ਲੱਗਿਆ ਜੀ। ਧੰਨਵਾਦ ਵੀਰ ਜੀ।
ਤੇ ਢਿੱਲੋਂ ਸਾਹਿਬ ਨੇ ਪੁਰਾਣੇ ਲੰਮੇ ਸਮੇਂ ਤੋਂ ਘੋੜੀਆਂ ਰੱਖੀਆਂ ਹੋਈਆਂ ਤੇ ਇਹਨਾਂ ਦੇ ਸ਼ੌਂਕ ਬਾਰੇ ਤੇ ਘੋੜੀਆਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਆਪਣੇ ਸਰੋਤਿਆਂ ਨਾਲ। ਹੋਰ ਢਿੱਲੋਂ ਸਾਹਿਬ ਵੀ ਆਪਣਾ ਐਡਰੈਸ ਦੱਸੋ ਜੀ ਪ੍ਰੋਪਰ ਸਭ ਤੋਂ ਪਹਿਲਾਂ ਤਾਂ।
ਮੈਂ ਬਾਈ ਜੀ ਮਾਨਸਾ ਖੁਰਦ ਦੇ ਵਿੱਚ ਰਹਿੰਦਾ ਜੀ। ਮਾਨਸਾ ਤੋਂ ਬੁਢਲਾਡੇ ਨੂੰ ਸੜਕ ਜਾਂਦੀ ਹੈ ਜੀ।
ਠੀਕ ਹੈ ਜੀ।
ਨੀਅਰ ਗਿੱਲ ਪੈਟਰੋਲ ਪੰਪ ਹੈ ਜੀ, ਉਹਦੇ ਸਾਹਮਣੇ ਹੀ ਮੇਰੀ ਕੋਠੀ ਹੈ, ਮੇਨ ਸੜਕ ਦੇ ਉੱਪਰ ਹੀ ਹੈ ਜੀ।
ਠੀਕ ਹੈ ਜੀ, ਆ ਸਾਹਮਣੇ ਪੈਟਰੋਲ ਪੰਪ।
ਹਾਂਜੀ, ਸਾਹਮਣੇ ਪੈਟਰੋਲ ਪੰਪ ਹੈ ਜੀ।
ਠੀਕ ਹੈ ਜੀ।
ਇੱਕੋ ਹੀ ਰੋਡ ਹੈ ਜੀ ਬੁਢਲਾਡੇ ਨੂੰ ਜਾਂਦਾ ਜਿਹੜਾ ਮੇਨ ਜੀ, ਛੋਟੀ ਮਾਨਸਾ ਤੋਂ ਬੁਢਲਾਡੇ ਨੂੰ ਜਾਂਦਾ ਜੀ।
ਠੀਕ ਹੈ। ਇੱਕ ਆਪਣੇ ਸਰੋਤਿਆਂ ਨੂੰ ਦੱਸਦੇ ਆਂ ਵੀ ਮਾਨਸਾ 'ਚ ਤੁਸੀਂ ਕਿਸੇ ਵੀ ਮੋੜ ਮੁਹੱਲੇ ਤੋਂ ਢਿੱਲੋਂ ਸਾਹਿਬ ਦਾ ਐਡਰੈਸ ਪੁੱਛ ਸਕਦੇ ਹੋ ਕਿ ਉਹ ਹਰ ਕੋਈ ਵੀ ਵਾਕਫ ਹੈ ਢਿੱਲੋਂ ਸਾਹਿਬ ਨਾਲ, ਤੇ ਬਾਕੀ ਘੋੜਾ ਪ੍ਰੇਮੀ ਤਾਂ ਹਰ ਕੋਈ ਜਾਣਦੇ ਆ।
ਉਹ
ਤੇ ਇੱਕ ਢਿੱਲੋਂ ਸਾਹਿਬ ਇਹ ਦੱਸਿਓ ਵੀ ਆਪਣਾ ਘੋੜੀਆਂ ਦਾ ਸ਼ੌਂਕ ਕਿੰਨਾ ਕੁ ਪੁਰਾਣਾ ਸ਼ੌਂਕ ਆ ਤੇ ਤੁਹਾਨੂੰ ਕਿਵੇਂ ਲੱਗਿਆ ਜੀ ਇਹ?
ਬਾਈ ਜੀ ਸਾਡੇ ਦਾ ਪਾਪਾ ਡਾਕਟਰ ਸੀ, ਨਾ ਉਹਨਾਂ ਨੂੰ ਪਤਾ ਸੀ ਵੀ ਖਾਂਦੀ ਕੀ ਹੈ, ਨਾ ਮੇਰੀ ਮੰਮੀ ਨੂੰ ਪਤਾ ਸੀ।
ਹਾਂਜੀ। ਠੀਕ ਹੈ ਜੀ।
ਨਾਨਕੇ ਤੇ ਦਾਦਕੇ ਪਰਿਵਾਰ ਘੋੜੀਆਂ ਜ਼ਰੂਰ ਰੱਖਦੇ ਰਹੇ ਆ, ਪਿੱਛੋਂ ਬਲੱਡ 'ਚ ਹੀ ਆ ਗਿਆ ਸਾਡੇ ਤਾਂ।
ਅੱਛਾ ਜੀ। ਹਾਂਜੀ।
ਸਾਡੇ ਫਾਦਰ ਸਾਹਿਬ ਤਾਂ ਡਾਕਟਰ ਸੀ, ਉਹਨਾਂ ਦੇ ਅਸੀਂ ਕਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਆ, ਸਾਨੂੰ ਤਾਂ ਪਤਾ ਵੀ ਨਹੀਂ ਖਾਂਦੇ ਕੀ ਹੈ।
ਠੀਕ ਹੈ ਜੀ।
ਇਹ 1996 'ਚ ਪਹਿਲੀ ਘੋੜੀ ਲਈ ਆਪਾਂ।
ਅੱਛਾ ਜੀ।
ਹਾਂਜੀ, 1996 'ਚ ਪਹਿਲੀ ਘੋੜੀ ਲਈ ਆ। ਉਹ ਤੋਂ ਬਾਅਦ ਤਾਂ ਪਰਮਾਤਮਾ ਰੋਜ਼ ਦੀ ਰੋਜ਼ ਸਾਡੇ ਕੋਲੇ ਤੂਫਾਨ ਘੋੜਾ ਵੀ ਰਿਹਾ ਜੀ।
ਅੱਛਾ, ਜਿਹੜੀ ਤੂਫਾਨ ਦੀ ਲਾਈਨ ਚੱਲਦੀ ਆ ਉਹ ਘੋੜਾ।
ਤੂਫਾਨ ਦੀ ਲਾਈਨ ਆ, ਉਹ ਸਾਡੇ ਕੋਲੇ ਰਿਹਾ ਜੀ।
ਹਾਂਜੀ।
ਮੇਰਾ ਦੋਸਤ ਸੀ ਬਿੱਟੂ ਇੰਦਰ, ਸਰਦਾਰ ਇੰਦਰਜੀਤ ਸਿੰਘ ਐਡਵੋਕੇਟ ਦਾ ਬੇਟਾ, ਉਹਨਾਂ ਨੇ ਲਿਆ ਸੀ।
ਹਾਂਜੀ।
ਉਹ ਸਾਡਾ ਭਰਾ ਹੀ ਹੈ ਛੋਟਾ।
ਅੱਛਾ ਜੀ।
ਉਦੋਂ ਲਿਆ ਸੀ, ਉਦੋਂ ਤੋਂ ਕੋਈ ਲੋਕ ਘੋੜੀਆਂ ਨਹੀਂ ਮੀਟਿੰਗ ਕਰਾਉਂਦੇ ਸੀ ਵੀ, ਉਦੋਂ ਨੁਕਰਿਆਂ ਦਾ ਦੌਰ ਸੀ।
ਹਾਂਜੀ।
ਉਦੋਂ ਕਾਲੇ ਘੋੜਿਆਂ ਦਾ ਡਿਮਾਂਡ ਨਹੀਂ ਸੀ, ਕਾਲੇ ਘੋੜੇ ਦਾ 4-5 ਹਜ਼ਾਰ ਦਾ ਬੱਚਾ ਵਿਕਦਾ ਸੀ।
ਠੀਕ ਹੈ ਜੀ।
ਅਤੇ ਉਦੋਂ ਘੋੜੀਆਂ ਸਾਰੀਆਂ 4-5 ਮੇਟ ਹੋਈਆਂ।
ਠੀਕ ਹੈ।
ਉਹ ਤੋਂ ਬਾਅਦ ਅੱਜ ਦੇਖੋ ਤੂਫਾਨ ਦੇ ਬੱਚੇ ਗਾਂਹ ਪੋਤੇ ਪੜੋਤਿਆਂ ਦਾ ਨਾਮ ਹੀ ਚੱਲੀ ਜਾਂਦਾ।
ਹਾਂਜੀ।
ਅਤੇ ਉਦੋਂ ਤੂਫਾਨ ਨੂੰ ਕਿਸੇ ਨੇ ਪੁੱਛਿਆ ਨਹੀਂ, ਸ਼ਹਿਰ 'ਚ ਘੁੰਮਦਾ ਰਿਹਾ ਤੂਫਾਨ।
ਇੱਕ ਜੀ ਇਹ ਢਿੱਲੋਂ ਸਾਹਿਬ ਦੱਸੋਗੇ ਵੀ ਇਹ ਕਿਹੜੇ ਸੰਨ ਦੀ ਗੱਲ ਆ ਜਦੋਂ ਤੂਫਾਨ ਤੁਹਾਡੇ ਕੋਲ ਆਇਆ, ਵੀ ਕਿੰਨੀ ਕੁ ਉਮਰ ਦਾ ਕਿਵੇਂ ਸੀਗਾ ਜੀ?
ਤੂਫਾਨ ਸੀਗਾ ਜੀ 5-6 ਸਾਲ ਦਾ।
ਹਾਂਜੀ।
ਤੂਫਾਨ ਸਵਾਰੀ ਦਾ ਬਹੁਤ ਗੰਦਾ ਸੀ।
ਅੱਛਾ ਜੀ।
ਉਹਨੇ ਬਿੱਟੂ ਦੀ ਬਾਈ ਦੀ ਵੀ ਲੱਤ ਤੋੜੀ, ਪੁੱਠਾ ਡਿੱਗਦਾ ਸੀ।
ਅੱਛਾ ਜੀ।
ਜੇ ਚੜ੍ਹਨ ਸਾਰ ਸਵਾਰ ਨੂੰ ਪੁੱਠਾ ਡਿੱਗਣਾ ਉਹਨੇ।
ਕਰੰਟ ਬਹੁਤ ਸੀਗਾ ਘੋੜੇ 'ਚ।
ਕਰੰਟ ਬਹੁਤ ਸੀ। ਹਾਈਟ ਤੂਫਾਨ ਦੀ 61 ਇੰਚੀ ਸੀ।
ਠੀਕ ਹੈ ਜੀ।
ਗਰਦਨ ਜਿਹੜੀ ਗਰਦਨ ਗੁਰਦਨ ਜ਼ਿਆਦਾ ਲੰਬੀ ਸੀ, ਕੰਨ ਕੁੰਨ ਦਾ ਮੂੰਹ ਦਾ ਸੋਹਣਾ ਸੀ।
ਅੱਛਾ ਜੀ।
ਪਿਛਲੇ ਤੋਂ ਪੈਰ ਵਾਈਟ ਸੀਗੇ, ਮੱਥੇ ਤਿਲਕ ਤੋੜ ਸੀਗਾ ਉਹ।
ਹਾਂਜੀ।
ਅਤੇ ਇਹ ਹੈ ਜੀ ਗੱਲ, ਇਹ 2004-5 ਦੀ ਗੱਲ ਹੈ ਜੀ, ਜੋ ਤੂਫਾਨ ਇੱਥੇ ਬਾਈ ਬਿੱਟੂ ਕੋਲ ਸਵਾ ਸਾਲ ਵਾਂਗੂ ਰਿਹਾ ਸਾਡੇ ਕੋਲ ਜੀ, ਸਾਡੇ ਹੱਥਾਂ 'ਚ ਹੀ ਰਿਹਾ।
ਠੀਕ ਹੈ ਜੀ। ਅੱਛਾ ਜੀ।
ਉਹ ਘੋੜਾ ਬੜਾ ਅਸੀਲ ਸੀ, ਘੋੜੀ ਨੇ ਮੀਟਿੰਗ ਕਰਨ ਲਈ ਬੜਾ ਅਸੀਲ ਸੀ, ਪਰ ਇੱਕੋ ਹੀ ਸੀ ਜੋ ਸਵਾਰੀ ਦਾ ਮਾੜਾ ਸੀ ਘੋੜਾ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਫਿਰ ਸਰਜੀਤ ਸਿੰਘ ਬਹਿਬਲ ਵਾਲਿਆਂ ਨੂੰ ਵੀ ਪੁੱਠਾ ਮੋੜਤਾ ਸੀ, ਉਹਨਾਂ ਤੋਂ ਹੀ ਲਿਆ ਸੀ।
ਅੱਛਾ ਜੀ।
ਉਹਨਾਂ ਨੂੰ ਵੀ ਪੁੱਠਾ ਮੋੜਤਾ ਸੀ, ਉਹਨਾਂ ਤੋਂ ਘੋੜੀਆਂ ਲੈ ਲਈਆਂ ਸੀ।
ਇਹ ਵੀ ਉਹਨਾਂ ਤੋਂ ਹੁੰਦਾ ਫਿਰ ਆਪਣੇ ਖਿੱਪਾਂ ਲਈ ਵੀ ਰਿਹਾ ਜੀ ਉਹ, ਹਨਾ ਜੀ, ਬਬਲਜੀਤ ਜੀ ਕੋਲ।
ਫਿਰ ਉਹਨਾਂ ਨੇ ਸ਼ਾਇਦ ਖਿੱਪਾਂ ਵਾਲੇ ਅੱਗੇ ਫਿਰ ਮੈਨੂੰ ਲੱਗਦਾ ਦੁਬਾਰਾ ਬਾਬਾ ਬਾਲਕ ਦਾਸ ਦੇ ਡੇਰੇ 'ਚ ਹੀ ਫਿਰ ਵਗ ਗਿਆ ਸੀ।
ਹਾਂਜੀ, ਉੱਥੇ ਜੀ।
ਉਹਨਾਂ ਨੇ ਦਵਾਇਆ ਸੀ, ਉੱਥੇ ਫਿਰ ਵਗ ਗਿਆ ਸੀ ਘੋੜਾ।
ਇਹ ਨਾ ਜੀ ਵੀ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਵੀ ਜ਼ਿਆਦਾਤਰ ਤਾਂ ਲੋਕਾਂ ਨੂੰ ਤੂਫਾਨ ਦੀ ਹਿਸਟਰੀ ਦਾ ਪਤਾ ਹੀ ਹੈ, ਪਰ ਇਹ ਬਿਲਕੁਲ ਨਵੀਂ ਗੱਲ ਆ ਜੋ ਢਿੱਲੋਂ ਸਾਹਿਬ ਨੇ ਅੱਜ ਦੱਸੀ ਹੈ ਵੀ ਆਪਣੇ ਕੋਲੇ ਤੂਫਾਨ ਰਹਿ ਕੇ ਗਿਆ ਸਵਾ ਸਾਲ। ਤੇ
ਸਾਰੀਆਂ ਪੰਜ ਕੁ ਘੋੜੀਆਂ ਮਿਲੀਆਂ ਬਾਈ ਰਣਦੀਪ ਦਿਓਲ ਦੇ ਕੋਲੇ ਬਸ਼ੇਰੀ ਜਿਹੜੀ ਹੈਗੀ ਹੈ।
ਹਾਂਜੀ।
ਉਹ ਮੈਂ ਉਹਦੀ ਮਾਂ ਮੈਂ ਉਹਦੇ ਹੱਥ ਨਾਲ ਮੀਟਿੰਗ ਕਰਾਈ ਹੈ।
ਠੀਕ ਹੈ ਜੀ।
ਸਾਡੇ ਨੇੜੇ ਰਮਦੱਤੇ ਵਾਲੇ ਗੂਰਾ ਸਿੰਘ ਮੈਂਬਰ, ਪੰਚਾਇਤ ਮੈਂਬਰ ਰਹੇ ਹੈ।
ਹਾਂਜੀ। ਵੀ ਜਿਨ੍ਹਾਂ ਦਾ ਰੋਡ ਤੇ ਘਰ ਆ ਵੀ।
ਹਾਂ, ਰੋਡ ਦੇ ਉੱਤੇ ਘਰ ਹੈ ਕਬੂਤਰਾਂ ਵਾਲੇ ਗੂਰਾ ਸੋ, ਸਾਡੇ ਸਤਿਕਾਰ ਨੀਲੀਆਂ ਘੋੜੀਆਂ ਐਡਮ ਦੀ ਉਹਦੀ ਮਾਂ ਸੀ।
ਤੇ ਲੀਲੀਆਂ ਘੋੜੀਆਂ ਵੀ ਉਹਨਾਂ ਕੋਲੇ ਚੰਗੀਆਂ ਰਹੀਆਂ ਜੀ? ਹਾਂਜੀ।
ਤੇ ਉਹ ਐਡਮ ਦੀ ਘੋੜੀ 58 ਕੁ ਇੰਚ ਦੀ ਸੀ, ਘੋੜੀ ਬਹੁਤ ਜ਼ਿਆਦਾ ਚੰਗੀ ਸੀ, ਬੱਚੇ ਉਹਨੇ 4-5 ਦਿੱਤੇ, ਮੱਝੂ ਕੇ ਲੈਣ ਦੀ ਸ਼ੌਕੀਨ ਸੀ ਉਹ।
ਹਾਂਜੀ।
ਉਹਨਾਂ ਨੇ ਉਹ ਤੋਂ ਬਾਅਦ ਐਡਮ ਤੋਂ ਹੀ ਮਿਲਾਈਆਂ, ਐਡਮ ਦੇ ਬੱਚਿਆਂ ਤੋਂ ਵੀ ਸ਼ਾਇਦ ਮਿਲਾਈਆਂ ਘੋੜੀਆਂ ਉਹ।
ਹਾਂਜੀ।
ਪਰ ਜਿਹੜੀ ਰਣਦੀਪ ਦਿਓਲ ਦੇ ਘਰੇ ਘੜੀ ਘੋੜੀ ਖੜੀ ਆ, ਮੇਰੇ ਹੱਥਾਂ ਰਾਹੀਂ ਮਿਲੀ ਹੋਈ ਹੈ।
ਠੀਕ ਹੈ ਜੀ।
ਹਾਂਜੀ, ਤੂਫਾਨ ਦੀ ਬੱਚੀ ਉਹੀ ਆ, ਬਾਕੀ ਤਾਂ ਕੋਈ ਜਿਹੜੀਆਂ ਦੋ ਚਾਰ ਮਿਲੀਆਂ, ਪੰਜ ਘੋੜੀਆਂ ਸਾਰੀਆਂ ਹੀ ਪੰਜ ਘੋੜੀਆਂ ਮੀਟਿੰਗ ਹੋਈਆਂ।
ਠੀਕ ਹੈ ਜੀ।
ਬਾਕੀਆਂ ਦਾ ਨਹੀਂ ਪਤਾ ਲੱਗਿਆ ਬੱਚੇ ਕਿੱਥੇ ਗਏ। ਉਹ ਘੋੜੀ ਮੇਰੇ ਪੂਰੀ ਧਿਆਨ 'ਚ ਹੈ।
ਇੱਕ ਢਿੱਲੋਂ ਸਾਹਿਬ ਵੀ ਅਗਲਾ ਸਟਾਰਟਿੰਗ ਕਰਦਾ ਹੈ, ਤੁਹਾਡੀ ਤਾਂ ਸਟਾਰਟਿੰਗ ਵੀ ਨਾਮਵਰ ਘੋੜੇ ਤੋਂ ਹੋਈ ਹੈ, ਤੁਹਾਡੇ ਕੋਲ ਰਹਿ ਕੇ ਗਿਆ ਜੀ।
ਹਾਂਜੀ, ਉਦੋਂ ਅੱਜ ਨਾਮਵਰ ਹੋ ਗਿਆ ਮਾਣਾ ਜੀ, ਉਦੋਂ ਨਾਮਵਰ ਨਹੀਂ ਸੀ।
ਨਹੀਂ। ਅੱਛਾ ਜੀ।
ਉਦੋਂ ਤਾਂ ਅਨਨੋਨ ਹੀ ਘੋੜਾ ਸੀ, ਉਹ ਅਨਨੋਨ ਹੀ ਚੱਲੇਗਾ ਜਿੰਨਾ ਚਿਰ ਉਹਦਾ ਬੱਚਾ ਅਲੀਸ਼ਾਨ ਨੇ ਨਾਂ ਬਣਾਇਆ ਉਹਦਾ, ਉਹਨੂੰ ਪਹਿਲਾਂ ਕੋਈ ਨਹੀਂ ਜਾਣਦਾ ਸੀ। ਅਲੀਸ਼ਾਨ, ਜਦੋਂ ਅਲੀਸ਼ਾਨ ਦੇ ਰਿਜ਼ਲਟ ਆਏ, ਅਲੀਸ਼ਾਨ ਦੇ ਬੱਚੇ ਨੇ ਚੰਗਾ ਨਾਂ ਬਣਾਇਆ, ਫਿਰ ਲੱਭਿਆ ਇਹਦਾ ਪਿਓ ਕੌਣ ਸੀ।
ਹਾਂਜੀ।
ਫਿਰ ਪਤਾ ਲੱਗਿਆ ਸਾਕਰਿਆ ਤੂਫਾਨ ਇਹਦਾ ਪਿਓ ਸੀ।
ਠੀਕ ਹੈ ਜੀ।
ਤੂਫਾਨ ਸੰਗਰੀਆਂ ਵਾਲਾ। ਫਿਰ ਉਹ ਤੋਂ ਬਾਅਦ ਤੂਫਾਨ ਦਾ ਨਾਂ ਬਣਿਆ। ਪਹਿਲਾਂ ਤੂਫਾਨ ਅਨਨੋਨ ਹੀ ਸੀ, ਜੋ ਸਾਡੇ ਕੋਲੇ ਆਇਆ ਉਦੋਂ ਵੀ ਅਨਨੋਨ ਹੀ ਸੀ।
ਠੀਕ ਹੈ ਜੀ।
ਅੱਜ ਤਾਂ ਲੋਕ ਕਹੀ ਜਾਂਦੇ ਉਦੋਂ ਵੀ ਅਨਨੋਨ ਹੀ ਸੀ। ਉਹ ਤੋਂ ਬਾਅਦ ਨਾਂ ਬਣਿਆ, ਅਲੀਸ਼ਾਨ ਨੇ ਨਾਂ ਬਣਾਇਆ ਉਹਦਾ।
ਹਾਂ, ਵੀ ਕਹਿੰਦੇ ਆ ਵੀ ਪਥੇੜੀ ਵਾਲੇ ਘੋੜੇ ਦਾ ਸੀ ਇਹ।
ਪਥੇ, ਹਾਂ। ਫਿਰ ਪਤਾ ਲੱਗਿਆ, ਫਿਰ ਇਹਨੂੰ ਸਰਚ ਹੋਈ ਹੈ ਵੀ ਹਾਂ ਕਿਹੜੇ ਕਿਹੜੇ ਘੋੜੇ ਪੁਰਾਣੇ ਬਰੀਡਰ ਸੀ। ਅਸੀਂ ਉਹ ਦਿਨਾਂ 'ਚ ਨਵੇਂ ਸੀ, ਸਾਨੂੰ ਨੌਲੇਜ ਨਹੀਂ ਸੀ। ਅਸੀਂ ਤਾਂ ਇੱਕ ਸੋਹਣਾ ਦੇਖ ਕੇ ਲੈ ਲਿਆ ਘੋੜਾ ਚੰਗਾ ਕੁਆਲਿਟੀ ਵਾਲਾ।
ਠੀਕ ਹੈ ਜੀ।
ਪਰ ਚੱਲਿਆ ਨਹੀਂ ਘੋੜਾ, ਪੰਜ ਕੁ ਘੋੜੀਆਂ ਹੀ ਮੇਟ ਹੋਈਆਂ ਸਾਰੀਆਂ।
ਹਾਂ, ਇਹ ਵੀ ਤੂਫਾਨ ਦੀ ਪੰਜਾਬ ਵਿੱਚ ਬਹੁਤ ਘੱਟ
ਕਹਿ ਹੁਣ ਬਣੀਆਂ ਤਾਂ ਘੋੜੀਆਂ 100,000 ਜਾਊ।
ਹਾਂਜੀ।
ਪਰ ਘੋੜੀਆਂ ਤਕਰੀਬਨ ਹੀ 5-6 ਹੀ ਸੂਈਆਂ ਤੂਫਾਨ ਦੀਆਂ ਪੰਜਾਬ 'ਚ।
ਠੀਕ ਹੈ ਜੀ।
ਸਾਡੇ ਕੋਲੇ ਪੰਜ ਸੂਈਆਂ ਨੇ।
ਠੀਕ ਹੈ ਜੀ।
ਪੰਜ ਚੋਂ ਇੱਕ ਬਸ਼ੇਰੀ ਸਾਡੇ ਧਿਆਨ 'ਚ ਹੈ ਜਿਹੜੀ ਬਾਈ ਰਣਦੀਪ ਦਿਓਲ ਕੋਲੇ ਹੈ। ਬਾਕੀ ABC ਪਤਾ ਨਹੀਂ ਕਿੱਥੇ ਗਏ ਬੱਚੇ ਉਹਦੇ।
ਠੀਕ ਹੈ ਜੀ। ਇੱਕ ਜੀ ਅਸੀਂ ਵੀ ਅੰਕਲ ਸੁਰਜੀਤ ਜੀ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੇ ਵੀ ਦੱਸਿਆ ਸੀ ਵੀ ਲੁਧਿਆਣੇ ਏਰੀਏ 'ਚ ਇਹਦੀ ਬਰੀਡਿੰਗ ਹੋਈ ਹੈ ਤੂਫਾਨ ਦੀ।
ਸਰਜੀਤ ਸਿੰਘ ਕੋਲੇ, ਅੰਕਲ ਕੋਲੇ ਹੋਈ ਹੋਣੀ, ਕਿਉਂਕਿ ਉਹਨਾਂ ਦਾ ਨਾਮੀ ਸੀ, ਪੁਰਾਣੀ ਲਾਈਨ ਸੀ।
ਅਸੀਂ ਵੀ ਉਹਨਾਂ ਤੋਂ ਨਾਂ ਨਾਲ ਹੀ ਘੋੜਾ ਲਿਆ ਸੀ।
ਹਾਂ, ਉਹ ਕਹਿੰਦੇ ਵੀ ਲੁਧਿਆਣੇ ਦੀਆਂ ਘੋੜੀਆਂ ਇਹਦੇ ਕੋਲੇ ਬਹੁਤ ਆਉਂਦੀਆਂ ਸੀਗੀਆਂ।
ਬਹੁਤ ਚੰਗੇ ਬੰਦੇ ਸੀ ਉਹ, ਰਣਜੀਤ ਸਿੰਘ ਬਹੁਤ ਚੰਗੇ ਬੰਦੇ ਨੇ।
ਹਾਂਜੀ।
ਚੰਗੇ ਪੁਰਾਣੇ ਬਰੀਡਰ ਨੇ, ਉਹਨਾਂ ਨੇ ਤਾਂ ਚੰਗੇ ਬੂਟੇ ਲਾਏ ਆ।
ਚਲੋ ਉਹਨਾਂ ਦੀ ਵੀ ਇੰਟਰਵਿਊ ਆਪਾਂ ਆਪਣੇ ਚੈਨਲ ਤੇ ਪਾਵਾਂਗੇ ਜੀ ਆਉਣ ਵਾਲੇ ਟਾਈਮ 'ਚ।
ਨਹੀਂ, ਬਹੁਤ ਚੰਗੇ ਇਨਸਾਨ ਨੇ, ਮਿੱਠੜੇ ਬੋਲੜੇ, ਨਰਮ ਸੁਭਾਅ, ਬਹੁਤ ਚੰਗੇ ਇਨਸਾਨ ਨੇ ਉਹ।
ਹਾਂ, ਤੇ ਉਹਨਾਂ ਦਾ ਰਿਕਾਰਡ ਤਾਂ ਕੋਈ ਤੋੜ ਹੀ ਨਹੀਂ ਸਕਦਾ ਜੀ ਘੋੜਿਆਂ ਦਾ।
ਨਹੀਂ, ਨਹੀਂ ਤੋੜ ਸਕਦਾ, ਕਿਉਂਕਿ ਉਹਨਾਂ ਨੇ ਨਾਮ ਵੀ ਬਣਾਇਆ, ਨਾਲ ਘੋੜਿਆਂ ਨੂੰ ਪ੍ਰੋਡਿਊਸ ਕੀਤਾ। ਘੋੜਿਆਂ ਨੂੰ ਕੁਝ ਨਹੀਂ ਸੀ, ਜ਼ੀਰੋ ਤੋਂ ਹੀਰੋ ਤੱਕ ਲਿਆਉਣ ਵਾਲੇ ਉਹ ਨੇ। ਅੱਜ ਕਾਂਟਾ ਉਹਨਾਂ ਦੇ ਘਰੇ ਖੜਾ ਤੇ ਅੱਜ ਤਾਂ ਆਲ ਇੰਡੀਆ 'ਚ ਹੀ ਫੇਮਸ ਨੇ ਉਹ।
ਹਾਂਜੀ। ਠੀਕ ਹੈ। ਇੱਕ ਢਿੱਲੋਂ ਸਾਹਿਬ, ਆਪਾਂ ਆਪਣੇ ਤੇ ਦੁਬਾਰੇ ਆਉਣੇ ਆ ਵੀ ਜਦੋਂ ਵੀ ਤੁਸੀਂ ਘੋੜੀਆਂ ਰੱਖਣੀਆਂ ਸਟਾਰਟ ਕੀਤੀਆਂ ਤੇ ਵੀ ਉਦੋਂ ਦਾ ਤੇ ਅੱਜ ਦੇ ਦੌਰ ਦਾ ਕੀ ਫਰਕ ਆ, ਥੋੜਾ ਜਿਹਾ ਇਹ ਸਮਝਾਓ ਜੀ, ਤੁਸੀਂ ਕਿਵੇਂ ਸਟਾਰਟਿੰਗ ਕੀਤੀ ਇਹ ਕੰਮ 'ਚ?
ਹਾਂਜੀ, ਬਾਈ ਜਦੋਂ ਘੋੜੀ ਕੀ ਪਹਿਲੀ ਘੋੜੀ ਮੈਂ 13,200 ਦੀ ਲਈ ਸੀ।
ਅੱਛਾ ਜੀ।
13,296 'ਚ ਘੋੜੀ ਲਈ ਸੀ ਤੇ ਬੜੀ ਨਾਮੀ ਘੋੜੀ ਸੀ, ਬਹੁਤ ਤੁਰਦੀ ਸੀ, ਉਹ ਨੀਲੀ ਰੰਗ ਦੀ ਘੋੜੀ ਸੀ।
ਅੱਛਾ।
ਹਾਈਟ 58 ਇੰਚ ਸੀ, ਤੋਰਾ ਤਾਂ ਬਹੁਤ ਹੀ ਜ਼ਿਆਦਾ ਸੀ।
ਅੱਛਾ।
ਇੱਥੇ ਮੈਂ ਸਰਦਾਰ ਲਾਲ ਸਿੰਘ ਨੰਬਰਦਾਰ ਹੋਰਿਆਂ ਨੇ ਮੈਥੋਂ ਲੈ ਲਈ, ਉਹ ਚੜ੍ਹਨ ਦੇ ਉਹ ਵੀ ਸ਼ੌਕੀਨ ਸੀ, ਉਹਨਾਂ ਮੈਨੂੰ ਵਿੱਚ ਘੋੜੀਆਂ ਦੇਤੀਆਂ। ਉਦੋਂ 13,000, ਅੱਜ ਉਹ 13 ਲੱਖ ਦੀ ਸੀ।
ਠੀਕ ਹੈ ਜੀ।
96 ਚ 13,000 ਦੀ, ਅੱਜ ਉਹ 13 ਲੱਖ ਦੀ ਹੈ। ਘੋੜੀਆਂ ਨੇ ਪ੍ਰੋਡਿਊਸ ਕੀਤਾ, ਘੋੜੀ ਚੰਗੀ ਘੋੜੀ ਤਾਂ ਜਿਹਦੇ ਕੋਈ ਵੇਚਦੇ ਨਹੀਂ। ਹੁਣ ਚੰਗੇ ਚੰਗੇ ਘੋੜਿਆਂ ਤੋਂ ਮੀਟਿੰਗ ਕਰਾ ਕੇ 3-3 ਲੱਖ ਮੀਟਿੰਗ ਘੋੜਿਆਂ ਦੀ ਫੀਸ ਹੋ ਰਹੀ ਹੈ, ਕਾਂਟੇ ਦੀ 3 ਲੱਖ ਕਰਤੀ।
ਹਾਂਜੀ।
ਦੇਵਰਾਜ ਦਿਲਬਾਗ ਦੀ 2.5 ਹੈ, ਦੇਵਰਾਜ ਦੀ 1.75 ਹੈ।
ਹਾਂਜੀ।
ਠੀਕ ਹੈ, ਚੰਗੇ ਚੰਗੇ ਘੋੜਿਆਂ ਦੇ ਨਾਂ ਨਾਲ ਬੱਚੇ ਬਾਈ ਜੀ, ਅੱਜ ਜੰਮਦਾ ਬੱਚਾ 15-15 20-20 ਲੱਖ ਦਾ ਵਿਕੀ ਜਾਂਦਾ।
ਹਾਂ, ਹੈਗਾ ਜੀ।
ਮੇਰੇ ਕੋਲ ਘੋੜੀ ਆ, ਅਸੀਂ 6 ਬੱਚੀਆਂ ਵੇਚੀਆਂ, ਐਡਵਾਂਸ ਬੁਕਿੰਗ ਆ ਮੇਰੇ ਕੋਲ ਘੋੜੀ ਦੀ।
ਹਾਂਜੀ।
ਵੀ ਬੱਚਿਆਂ ਨੇ ਘੋੜੀਆਂ ਦੇ ਦੌਰ ਤਾਂ ਬਹੁਤ ਤਾਂਹ ਨੂੰ ਗਿਆ ਕੰਮ।
ਠੀਕ ਹੈ ਜੀ।
ਪਹਿਲਾਂ ਵਾਲਾ ਕੰਮ ਜਿਵੇਂ ਪੁਰਾਣੀ ਕਹਾਵਤ ਵੀ ਮੈਂਸ ਵੇਚ ਕੇ ਘੋੜੀ ਲਈ, ਦੁੱਧ ਪੀਣ ਵੇਲੇ ਲੱਦ ਚੱਕਣੀ, ਉਹ ਕਹਾਵਤਾਂ ਪੁੱਠੀਆਂ ਹੋ ਗਈਆਂ।
ਹਾਂਜੀ, ਹਰੇਕ ਕਹਾਵਤ ਹੀ ਪੁੱਠੀ ਹੈ।
ਹੁਣ ਕਹਾਵਤ ਪੁੱਠੀਆਂ ਹੋ ਗਈਆਂ। ਹੁਣ ਤੁਸੀਂ ਦੇਖੋ ਵੀ ਅੱਜ ਦੀ ਦੌਰ ਚੰਗੀ ਘੋੜੀ ਕਰੋੜ ਕਰੋੜ, 2-2 ਕਰੋੜ ਦੀ ਆਮ ਡੀਲ ਹੁੰਦੀ ਹੈ। 20% ਡੀਲ ਇਹ ਜਿਹਨੂੰ ਨਹੀਂ ਹੁੰਦੀ ਹੈ। ਵੀ ਜਿਵੇਂ ਬਾਈ ਗੁਰਪ੍ਰਤਾਪ ਗੈਰੀ ਗਿੱਲ ਨੇ ਘੋੜੀਆਂ ਨਾਂ ਹੈ, ਦੇਖੋ ਸਾਡੇ ਤੋਂ ਮਗਰੋਂ ਆਏ ਆ ਕੰਮ 'ਚ ਉਹ।
ਹਾਂਜੀ, ਘੋੜਿਆਂ 'ਚ ਬਹੁਤ ਵੱਡਾ ਨਾਮ।
ਘੋੜਿਆਂ 'ਚ ਬਹੁਤ ਵੱਡਾ ਨਾਂ, ਬਾਈ ਕੋ ਕਿੰਨੇ ਨਾਮੀ ਘੋੜੇ ਖੜੇ ਆ।
ਹਾਂਜੀ।
ਠੀਕ ਹੈ, ਆਪਣਾ ਸਰਦਾਰ ਸਰਦੂਲ ਸਿੰਘ ਕਾਂ ਕੋਲੇ ਦੇਖੋ ਚੰਗੇ ਚੰਗੇ ਘੋੜੇ ਖੜੇ ਆ।
ਹਾਂਜੀ।
ਠੀਕ ਹੈ ਜੀ, ਬਹਿਬਲਾਂ ਕੋ ਘੋੜੇ ਆ, ਜਿੰਨਾ ਕੋਈ ਘੋੜੇ ਆ ਸਾਰੇ ਚੰਗੇ ਹੀ ਲਏ ਜੀ, ਕਿਸੇ ਦਾ ਕੋਈ ਮਾੜਾ ਨਹੀਂ, ਕਿਸੇ ਦਾ।
ਸੁਧਾਰ ਹੋਇਆ ਜੀ ਬਰੀਡਿੰਗ 'ਚ?
ਸੁਧਾਰ ਬਹੁਤ ਬਹੁਤ ਸੁਧਾਰ ਹੋਇਆ ਜੀ।
ਚੰਗੀਆਂ
ਚੰਗੇ ਮਾਰਵਾੜੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਮਾਰਵਾੜੀ ਸ਼ੋਅ ਹੋਏ ਤਾਂ ਸੁਖਬੀਰ ਸਿੰਘ ਬਾਦਲ ਨੇ ਮਾਰਵਾੜੀ ਘੋੜੇ ਨੂੰ ਜ਼ੀਰੋ ਤੋਂ ਹੀਰੋ ਬਣਾਇਆ।
ਹਾਂ, ਆਪਣੇ ਪੰਜਾਬ ਦਾ ਬਹੁਤ ਵੱਡਾ ਨਾਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਮਾਰਵਾੜੀ ਘੋੜਿਆਂ ਦੇ ਵਿੱਚ। ਮਾਰਵਾੜੀ ਘੋੜਿਆਂ ਨੂੰ ਦੁਨੀਆ 'ਚ ਨਾਂ ਹੋ ਗਿਆ।
ਠੀਕ ਹੈ।
ਹਰ ਸ਼ੋਆਂ 'ਚ ਪੰਜਾਬ ਦੇ ਘੋੜੇ ਫਸਟ ਸੈਕਿੰਡ।
ਹਾਂਜੀ, ਉਹ ਹੋ ਗਏ। ਫੋਟੋਗ੍ਰਾਫੀ ਰਾਹੀਂ ਮਨੂ ਸ਼ਰਮਾ ਜੀ ਨੇ ਬਹੁਤ
ਮਨੂ ਸ਼ਰਮਾ ਜੀ ਨੇ ਬਹੁਤ ਕੀਤਾ। ਸਾਰੇ ਚੈਨਲ ਵਾਲੇ ਜਿੰਨੇ ਸਾਰੇ ਭਰਾ ਨੇ, ਸਾਰੇ ਚੈਨਲਾਂ ਨੇ ਘੋੜਿਆਂ ਨੂੰ ਬਹੁਤ ਪ੍ਰੋਡਿਊਸ ਕੀਤਾ, ਘੋੜਿਆਂ ਦਾ ਨਾਂ ਬਣਿਆ। ਕੀ ਤੋਂ ਪਹਿਲਾਂ ਕੀ ਕਿਸੇ ਨੂੰ ਕੋਈ ਜਾਣਦਾ ਨਹੀਂ ਸੀ। ਹੁਣ ਹਰ ਬੰਦਾ YouTube ਤੇ 1000 2000 ਕਿਲੋਮੀਟਰ ਵਾਲੇ ਘੋੜੇ ਨੂੰ ਵੀ ਤੁਸੀਂ ਦੇਖ ਸਕਦੇ ਹੋ।
ਤੇ ਪਹਿਲਾਂ ਚੱਲ ਕੇ ਜਾਣਾ ਪੈਂਦਾ ਸੀ।
ਠੀਕ ਹੈ।
ਪਹਿਲਾਂ ਕਿਸੇ ਕੋਲ ਟਾਈਮ ਹੀ ਨਹੀਂ ਸੀ ਜੀ, ਸਾਧਨ ਨਹੀਂ ਸੀ। ਹੁਣ ਤਾਂ ਸਿਸਟਮ ਹੀ ਫੋਨ 'ਚ, ਹਰੇਕ ਘੋੜਾ ਹਰੇਕ ਦੀ ਜੇਬ 'ਚ ਹੈ, ਜਿਹੜਾ ਮਰਜ਼ੀ ਚੈੱਕ ਕਰ ਸਕਦੇ ਹੋ।
ਹਾਂਜੀ, ਉਹ ਤਾਂ ਹੈ ਜੀ। ਤੇ ਇੱਕ ਢਿੱਲੋਂ ਸਾਹਿਬ ਵੀ ਹੁਣ ਆਪਣੇ ਕੋਲੇ ਕਿੰਨੇ ਕੁ ਜਾਨਵਰ ਹੈ ਜੀ?
ਸਾਡੇ ਕੋਲੇ ਬਾਈ ਜੀ ਹੁਣ 11 ਜਾਨਵਰ ਹੈ ਮੌਕੇ 'ਤੇ।
ਠੀਕ ਹੈ ਜੀ।
ਹਾਂਜੀ।
ਤੇ ਵੀ ਨਾਮਵਰ ਘੋੜੀਆਂ ਜਾਂ ਸਟੈਲੀਨ ਇੱਕ ਜੀ ਇੱਕ ਤੁਹਾਡੇ ਕੋਲੇ ਇੱਕ ਜੀ ਆਪਣੇ ਸਰੋਤਿਆਂ ਨੂੰ ਦੱਸਦੇ ਆ, ਬਾਈ ਜੀ ਕੋਲੇ ਚੈਂਪੀਅਨ ਗੋਲਡਨ ਰੌਕ ਦਾ ਸਭ ਤੋਂ ਫਸਟ ਬੱਚਾ ਜੀ, ਜਿਹਦਾ ਨਾਂ ਸਨਰਾਈਜ਼। ਇਹਨਾਂ ਨੇ ਬਹੁਤ ਚੰਗੀ ਕੀਮਤ ਦਾ ਵੀ ਰਾਜੂ ਦੇਸਾਈ ਜੀ ਤੋਂ ਲੈਤਾ ਸੀਗਾ, ਜਿਹਦਾ ਰਿਜ਼ਲਟ ਵੀ ਬਹੁਤ ਚੰਗਾ ਜੀ। ਗੁਜਰਾਤ 'ਚ ਇਹਦੀਆਂ ਬਹੁਤ ਘੋੜੀਆਂ ਸੂਈਆਂ। ਤੇ ਬਾਕੀ ਢਿੱਲੋਂ ਸਾਹਿਬ ਤੁਸੀਂ ਦੱਸੋ ਜੀ, ਤੁਹਾਡੇ ਮਨ 'ਚ ਕਿਵੇਂ ਆਇਆ ਵੀ ਇਹ ਘੋੜਾ ਲੈਣਾ ਚਾਹੀਦਾ?
ਅਸੀਂ ਬਾਈ ਜੀ ਇਹ ਬੱਚੇ ਦੇ ਮਗਰ ਤਕਰੀਬਨ 6-7 ਮਹੀਨਿਆਂ ਤੋਂ ਲੱਗੇ ਸੀ।
ਅੱਛਾ ਜੀ।
ਬਾਈ ਰਾਜੂ ਨਾਲ ਦੋ ਚਾਰ ਵਾਰੀ ਗੱਲ ਹੋ ਗਈ, ਬਾਈ ਰਾਜੂ ਕਹਿੰਦਾ ਮੈਂ ਸੇਲ ਨਹੀਂ ਕਰਨਾ।
ਹਾਂਜੀ, ਹਾਂ, ਪਹਿਲਾਂ ਸੇਲ ਨਹੀਂ ਸੀ, ਮੇਰੀ ਵੀ ਗੱਲ ਹੋਈ ਹੈ ਜੀ ਉਹਨਾਂ ਨਾਲ।
ਦੋ ਹਾਂ ਸੇਲ ਨਹੀਂ ਬਾਈ ਕਰਦਾ ਸੀ। ਬਾਈ ਨੇ ਬਹੁਤ ਫੇਮਸ ਕੀਤਾ। ਇਹ ਗੋਲਡਨ ਰੌਕ ਦਾ ਪਹਿਲਾ ਬੱਚਾ ਸੀ।
ਹਾਂਜੀ।
ਇਹ ਗਿੱਲ ਸਾਹਿਬ, ਸਨੀ ਗਿੱਲ ਜੀ ਨੇ ਗੋਲਡਨ ਰੌਕ ਉਹਨਾਂ ਤੋਂ ਲਿਆ ਸੀ, 13 ਸ਼ੋਅ ਜਿੱਤਿਆ ਸੀ ਉਦੋਂ।
ਹਾਂਜੀ, ਉਦੋਂ ਜਿੱਤਿਆ ਸੀ।
ਹਾਂਜੀ, ਇਹਦੀ ਮਾਂ ਬਹੁਤ ਚੰਗੀ ਹੈ, ਮਾਂ ਇਹਦੀ ਵਨਰਾਜ ਦੀ ਹੈ ਜੀ।
ਹਾਂਜੀ।
ਵਨਰਾਜ ਹੈਗਾ ਅਲੀ ਆਪਣਾ, ਵਨਰਾਜ ਦੀ ਹੈ, ਵਨਰਾਜ ਹੈਗਾ ਅਲੀ ਬਾਬੇ ਦਾ।
ਹਾਂ, ਅਲੀ ਬਾਬਾ।
ਉਧਰ ਅਲੀ ਬਾਬਾ ਲਾਈਨ ਹੋ ਗਈ ਜੀ, ਇੱਧਰੋਂ ਗੋਲਡਨ ਰੌਕ ਦਾ।
ਹਾਂਜੀ।
ਗੋਲਡਨ ਰੌਕ ਦਾ ਜਾਣ ਬਤਾਏ ਦਾ ਮਤਾਜ ਹੀ ਨਹੀਂ ਜੀ।
ਹਾਂਜੀ।
19-20 ਸ਼ੋਅ ਆਲ ਇੰਡੀਆ ਚੈਂਪੀਅਨ ਘੋੜਾ ਜੀ।
ਹਾਂ, ਚੈਂਪੀਅਨ ਹੈ ਜੀ ਉਹ ਤਾਂ, ਉਹਨੂੰ ਆਪਾਂ ਚੈਂਪੀਅਨ ਕਹਿ ਸਕਦੇ ਹਾਂ।
ਹਾਂਜੀ, ਜਦੋਂ ਇਹ ਘੋੜਾ ਉਧਰੋਂ ਪੰਜਾਬ ਆਇਆ ਜੀ, ਤਾਂ ਉਦੋਂ ਸਨਰਾਈਜ਼ਰ ਨੂੰ ਫੋਟੋਆਂ ਪਾ ਪਾ ਕੇ ਗਿੱਲ ਸਾਹਿਬ ਨੇ ਚਲਾਇਆ ਸੀ, ਕਿਉਂਕਿ ਬਹੁਤ ਜ਼ਿਆਦਾ ਸ਼ੋਅ ਕੁਆਲਿਟੀ ਬੱਚਾ ਇਹ।
ਹਾਂਜੀ। ਹਾਂਜੀ।
ਬਾਈ ਕੋਲੇ, ਰਾਜੂ ਕੋਲੇ ਦੋ ਸ਼ੋਅ ਇਹ ਦੁੱਧਾਂ 'ਚ ਵੀ ਜਿੱਤਿਆ ਹੋਇਆ ਉੱਥੋਂ।
ਅੱਛਾ ਜੀ।
ਫਿਰ ਵੀ ਇੱਕ ਦਿਨ ਬਾਈ ਰਾਜੂ ਨਾਲ ਬੈਠੇ ਬੈਠੇ ਗੱਲ ਹੋਈ, ਕਹਿੰਦਾ ਆ ਜਾਓ ਤੁਹਾਨੂੰ ਦੇ ਦੂੰਗਾ।
ਹਾਂਜੀ।
ਚਲੋ ਉਹਨਾਂ ਪਰਿਵਾਰ ਦਾ ਧੰਨਵਾਦ, ਬਹੁਤ ਚੰਗਾ ਪਰਿਵਾਰ ਹੈ। ਉਹਦੇ ਮੰਮੀ ਪਾਪਾ ਦਾ ਪਰਮਾਤਮਾ ਇਹ ਆ, ਕਿਸੇ ਨੂੰ ਇਹੋ ਜਿਹੇ ਬਜ਼ੁਰਗ ਮਿਲੇ ਨਹੀਂ ਹੋਣੇ ਵੀ ਇੰਨਾ ਚੰਗਾ ਪਰਿਵਾਰ। ਉਹ ਆਪ ਤਾਂ ਸਾਡੇ ਨਾਲ ਨਹੀਂ ਗੱਲ ਹੋ ਸਕੀ, ਸਾਡੇ ਫੋਨ 'ਤੇ ਸੌਦਾ ਹੋਇਆ।
ਨਹੀਂ ਤਾਂਹੀਓ ਜੀ ਬੱਚੇ ਚੰਗੇ ਆਉਂਦੇ ਆ।
ਹਾਂ ਹਾਂਜੀ, ਬੱਚੇ ਵੀ ਬਹੁਤ ਚੰਗੇ ਆਏ ਆ ਜੀ। ਤਕਰੀਬਨ 6 ਬੱਚੇ ਸਾਡੇ ਕੋਲੇ, 6-7 ਬੱਚੇ ਆ ਗਏ ਜੀ।
ਹਾਂ।
66 67 ਘੋੜੀਆਂ ਮੀਟਿੰਗ ਹੋਈਆਂ ਨੇ, ਬਾਕੀ ਬੱਚੇ ਆਈ ਜਾਂਦੇ ਆ ਜੀ।
ਠੀਕ ਹੈ।
ਹਾਈਟ ਘੋੜੇ ਦੀ 64 ਇੰਚ ਹੈ ਜੀ, ਸਕੇਲ ਵਾਲੀ।
ਠੀਕ ਹੈ ਜੀ।
ਲੋਕ ਤਾਂ ਦੱਬ ਦੱਬ ਰੱਖਦੇ ਆ ਘੋੜੇ ਨੂੰ, ਵੀ ਤਾਂ ਚੱਕਦੇ ਆ ਤਾਂ ਲਗਾ, ਇਹਨੂੰ ਤਾਂ ਅਸੀਂ ਦੱਬ ਦੱਬ ਰੱਖਦੇ ਹਾਂ, ਧੌਣ ਇਹਦੀ ਐਂ ਹੁੰਦੀ ਆ ਸੱਪ ਵਾਂਗੂ, ਧੌਣ ਨਹੀਂ ਥੱਲੇ ਕਰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ
ਇਹ ਤਾਂ ਐਵੇਂ ਜੀ ਕਰੀ ਸੇਮ ਇਹਦਾ ਪਿਓ ਆ ਜੀ। ਇੱਕ ਮੈਂ ਸਰੋਤਿਆਂ ਨੂੰ ਦੱਸਦਾ ਵੀ ਜੇ ਤੁਸੀਂ ਗੋਲਡਨ ਰੌਕ ਦੀ ਪੈਟਾਗਰੀ ਪਿੱਛੇ ਜਾਓਗੇ ਨਾ, ਵੀ ਤੁਹਾਨੂੰ ਐਡੀ ਮਜ਼ਬੂਤ ਗੋਲਡਨ ਰੌਕ ਦੀ ਪੈਟਾਗਰੀ ਤੋਂ ਮਜ਼ਬੂਤ ਕਿਤੇ ਪੈਟਾਗਰੀ ਨਹੀਂ ਮਿਲੂਗੀ। ਤੇ ਇਹ ਤਾਂ ਜੀ ਗੋਲਡਨ ਰੌਕ ਦਾ ਚੈਂਪੀਅਨ ਗੋਲਡਨ ਰੌਕ ਦਾ ਬੱਚਾ ਜੀ।
ਹਾਂਜੀ, ਚੈਂਪੀਅਨ ਗੋਲਡਨ ਰੌਕ ਦਾ ਬੱਚਾ ਜੀ, ਉਦੋਂ ਵੀ ਜ਼ਿਆਦਾ ਮਜ਼ਬੂਤ ਹੈ, ਹੱਥ ਪੈਰ ਦਾ ਜ਼ਿਆਦਾ ਮਜ਼ਬੂਤ ਹੈ ਜੀ।
ਹਾਂਜੀ।
ਹਾਂਜੀ,
ਤੇ ਇੱਕ ਤੁਸੀਂ ਗੱਲ ਕੀਤੀ ਵੀ ਅਸੀਂ ਧੌਣ ਚੱਕਣ ਦੀ ਗੱਲ ਸਰੋਤਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸੇ ਵੀ ਸ਼ੋਅ 'ਚ ਜਾਂਦੇ ਆ ਵੀ ਕੋਈ ਵੀ ਘੋੜਾ ਪਾਲਕ ਜਾਂ ਆਪਦਾ ਘੋੜਾ ਘੋੜੀ ਸ਼ੋਅ 'ਚ ਲਿਜਾਂਦੇ ਆ, ਉਹਦੀ ਧੌਣ ਤਾਂ ਚੁਕਾਉਣਗੇ, ਇਹ ਮੈਂ ਸਪੈਸ਼ਲ ਕਹੂੰਗਾ ਵਿੱਚ। ਤੇ ਇਹਦੀ ਵੀ ਅਸੀਂ ਸ਼ੂਟ ਕੀਤਾ ਤੇ ਇਹਨੂੰ ਧੌਣ ਚੁਕਾਉਣ ਦੀ ਲੋੜ ਨਹੀਂ ਗੀ।
ਤੇ ਆਪਣੇ ਆਪ ਹੀ ਵੀ ਕਹਿੰਦੇ ਸੱਪ ਦਾ ਫਣ ਚੱਕਦਾ ਤੇ ਉਵੇਂ ਖੜਦਾ ਜੀ। ਤੇ ਧੌਣ ਤੇ ਵੀ ਮਣੀਆਂ ਜਿਹੜਾ ਕੋਈ ਕਹਿੰਦੇ ਆ, ਕਿਸੇ ਨੂੰ ਇਹ ਨਹੀਂ ਪਤਾ ਵੀ ਮਣੀਆਂ ਕੀ ਹੁੰਦਾਗਾ, ਤੇ ਉਹਦਾ ਤਾਂ ਇਹ ਵੀ ਲਾਜਵਾਬ ਹੈ, ਇਹਦਾ ਕੋਈ ਤੋੜ ਨਹੀਂਗਾ। ਹੋਰ ਢਿੱਲੋਂ ਸਾਹਿਬ, ਆਪਣੇ ਕੋਲੇ ਕਿੰਨੀਆਂ ਘੋੜੀਆਂ ਜੀ, ਕਿਹੜੇ ਕਿਹੜੇ ਘੋੜੇ?
ਆਪਣੇ ਕੋਲ ਬਾਈ ਜੀ ਇੱਕ ਤਾਂ ਪਹਿਲੀ ਘੋੜੀ ਜਿੱਥੋਂ ਨੇ ਸਾਡੇ ਘਰੇ ਬੂਟੇ ਲਾਏ ਆ, ਪੰਜਾਬ ਅਲੀ ਸ਼ਾਨ ਦੀ ਹੈ ਜੀ।
ਅੱਛਾ ਜੀ।
ਡਾਕਟਰ ਚੀਮਾ ਜੀ ਚੰਡੀਗੜ੍ਹ ਦੇ ਵਿੱਚ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ, ਉਹਨਾਂ ਦੇ ਘਰੇ ਬਰੀਡ ਹੋਈ ਹੈ।
ਠੀਕ ਹੈ ਜੀ।
ਉਹਨੇ ਬਾਈ ਜੀ ਮੇਰੇ ਕੋਲ ਛੇਵੀਂ ਬੱਚੀ ਦਿੱਤੀ ਹੈ।
ਠੀਕ ਹੈ ਜੀ।
ਪਹਿਲਾਂ ਜੀ ਉਹਨੇ ਕਾਂਟੇ ਤੋਂ ਦਿੱਤੀ ਜੀ।
ਹਾਂਜੀ।
ਫਿਰ ਉਹ ਰਾਜਹੰਸ ਤੋਂ ਸੂਈ ਜੀ, ਬਾਲ ਸਾਹਿਬ ਵਾਲੇ ਤੋਂ।
ਠੀਕ ਹੈ ਜੀ।
ਫਿਰ ਉਹ ਲਾਲ ਰਤਨ ਤੋਂ ਸੂਈ ਜੀ, ਅੱਜ ਕੱਲ੍ਹ ਪ੍ਰਸ਼ਾਂਤ ਬਾਈ ਕੋਲੇ ਖੜੀ ਆ, ਜਿਹੜੇ ਆਪਣੇ ਬਾਈ ਮਨੂ ਸ਼ਰਮੇ ਹੋਰੀ ਲੈ ਗਏ ਸੀ ਮੈਥੋਂ।
ਹਾਂਜੀ।
ਮਨੀ ਰਤਨ ਨਾਂ ਦੀ ਬੱਚੀ ਹੈ, ਬਹੁਤ ਹੀ ਜ਼ਿਆਦਾ।
ਪ੍ਰਸ਼ਾਂਤ ਗੁੰਜਲੇਕਰ।
ਹਾਂਜੀ, ਉਹਨਾਂ ਕੋਲੇ ਖੜੀ ਹੈ ਜੀ ਬੱਚੀ ਉਹ। ਉਹ ਵੀ ਬਹੁਤ ਚੰਗੀ ਬਣੀ ਹੈ ਜੀ, ਮੱਥੇ ਫੁੱਲ ਦੀ, ਇੱਕ ਪੈਰ ਚਿੱਟਾ। ਪਹਿਲਾਂ ਵਾਲੀ ਰਾਜਹੰਸ ਵਾਲੀ ਜੈਡ ਬਲੈਕ।
ਇੱਕ ਸਰੋਤਿਆਂ ਨੂੰ ਹੋਰ ਜ਼ਰੂਰੀ ਗੱਲ ਦੱਸੂੰਗਾ, ਨਵੇਂ ਸਰੋਤਿਆਂ ਨੂੰ, ਜਿਹੜਾ ਮਨੂ ਸ਼ਰਮਾ ਜੀ ਨੇ ਘੋੜਿਆਂ ਦੀ ਆਪਾਂ ਪ੍ਰਮੋਟ ਦੀ ਗੱਲ ਕਰਦੇ ਹਾਂ, ਉਹਨਾਂ ਨੇ ਪ੍ਰਸ਼ਾਂਤ ਜੀ ਨਾਲ ਵਾਰਤਾਲਾਪ ਕੀਤਾ ਤੇ ਘੋੜੇ ਪੰਜਾਬ ਤੋਂ ਮਹਾਰਾਸ਼ਟਰ ਤੱਕ ਗਏ। ਉਹਦੇ ਵਿੱਚ ਮਨੂ ਸ਼ਰਮਾ ਜੀ ਤੇ ਪ੍ਰਸ਼ਾਂਤ ਜੀ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂ ਉਹਨਾਂ ਨੇ ਪੰਜਾਬ ਦੀ ਬਰੀਡ ਨੂੰ ਪਸੰਦ ਕੀਤਾ।
ਪੰਜਾਬ ਦੀ ਬਰੀਡ ਨੂੰ ਪਸੰਦ ਕੀਤਾ, ਮਾਰਵਾੜੀ ਘੋੜਿਆਂ ਨੂੰ ਬਹੁਤ ਉੱਪਰ ਤੱਕ ਲਗਾਏ ਮਨੂ ਸ਼ਰਮਾ ਜੀ।
ਹਾਂਜੀ।
ਮਨੂ ਸ਼ਰਮਾ ਜੀ ਨੇ 2000 ਦੇ ਵਿੱਚ, 2000 'ਚ, 2012 ਦੇ ਵਿੱਚ ਪਟਿਆਲੇ ਤੋਂ ਰਾਈਡਿੰਗ ਕਰੀ ਸੀ, ਲੌਂਗ ਰਾਈਡਿੰਗ।
ਹਾਂ ਹਾਂ, ਪੁਸ਼ਕਰ ਤੱਕ ਰਾਈਡਿੰਗ ਕੀਤੀ ਸੀ ਪਹਿਲੀ
ਬਾਈ ਨੇ। ਹਾਂਜੀ, ਬਾਈ ਨੇ ਮਾਰਵਾੜੀ ਘੋੜਿਆਂ ਨੂੰ ਬਹੁਤ ਉੱਪਰ ਤੱਕ ਪਹੁੰਚਾਇਆ। ਬਹੁਤ ਚੰਗੇ ਇਨਸਾਨ ਨੇ ਮਨੂ ਸ਼ਰਮਾ ਜੀ।
ਠੀਕ ਹੈ ਜੀ।
ਭਰਾ ਆਪਣਾ ਦਾ ਵੱਡਾ, ਉਹ ਬਹੁਤ ਵਧੀਆ ਬੰਦੇ।
ਸਾਡਾ ਵੀ ਵੱਡਾ ਭਰਾ ਹੀ ਜੀ, ਆਪਣੀ ਰੋਜ਼ ਵਾਂਗੂ ਗੱਲ ਹੁੰਦੀ ਰਹਿੰਦੀ ਹੈ ਸ਼ਰਮਾ।
ਹੁਣ ਵੀ ਥੋੜੇ ਦਿਨ ਪਹਿਲਾਂ ਘੋੜੀ ਮੇਰੀ ਸੂਣ ਤੋਂ ਪਹਿਲਾਂ ਇੱਧਰ ਆਏ ਸੀ ਕਿਤੇ, ਮੈਨੂੰ ਫੋਨ ਕੀਤਾ, ਮੈਂ ਘਰੇ ਨਹੀਂ ਸੀ।
ਹਾਂਜੀ।
ਕਹਿੰਦੇ ਘੋੜੀ ਦੀਆਂ ਫੋਟੋਆਂ ਸੀ ਉਹਦੀ ਮਾਂ ਦੀਆਂ ਕਰਨੀਆਂ ਨੇ।
ਅੱਛਾ ਜੀ।
ਠੀਕ ਹੈ ਜੀ, ਉਹ ਕਹਿੰਦੇ ਸੀ ਰੱਖਣੀਆਂ, ਮੈਂ ਕੋਈ ਗੱਲ ਨਹੀਂ ਬਾਈ ਜੀ, ਆ ਜਾਓ ਜੀ ਆਇਆਂ ਨੂੰ, ਤੁਹਾਡਾ ਘਰ ਹੈ।
ਠੀਕ ਹੈ ਜੀ।
ਵੀ ਚੰਗੇ ਚੰਗੇ। ਉਹ ਤੋਂ ਬਾਅਦ ਫਿਰ ਇਹ ਸੂਈ ਜੀ ਲਾਲ ਰਤਨ ਤੋਂ, ਲਾਲ ਰਤਨ ਤੋਂ ਬਾਅਦ ਫਿਰ ਇਹ ਸੂਈ ਜੀ ਇਹਦੇ ਤੋਂ ਬਾਈ ਜਗਪ੍ਰੀਤ ਆਏ ਤੋਂ, ਖਲੀਫੇ ਤੋਂ ਜੀ।
ਹਾਂਜੀ, ਖਲੀਫੇ।
ਖਲੀਫੇ ਦੀ ਬੱਚੀ ਮੇਰੇ ਕੋਲ ਖੜੀ ਹੈ ਜੀ, ਹਲੇ ਬੱਚੀ ਹੈਗੀ 26, 24, 25 ਮਹੀਨਿਆਂ ਦੀ ਹੈ ਜੀ।
ਠੀਕ ਹੈ।
ਸਾਢੇ ਬਾਹਠ ਤੋਂ ਬਾਹਰ ਹਾਈਟ ਕਰ ਗਈ ਜੀ। ਉਹ ਤੋਂ ਬਾਅਦ ਫਿਰ ਇਹ ਸਰਖਾਬ ਤੋਂ ਸੂਈ ਬਾਈ ਕਿੱਕੀ ਢਿੱਲੋਂ ਵਾਲੇ ਤੋਂ।
ਠੀਕ ਹੈ ਜੀ।
ਉਹ ਤੋਂ ਵੀ ਬਹੁਤ ਚੰਗੀ ਬੱਚੀ ਦਿੱਤੀ, ਉਹ ਤਾਂ 5 ਕੁ ਮਹੀਨਿਆਂ ਹੀ ਸੇਲ ਹੋ ਗਈ ਸੀ। ਹੁਣ ਸੂਈ ਹੈ ਜੀ ਇਹ ਦੇਵਰਾਜ ਰਣੀਆਂ ਤੋਂ।
ਠੀਕ ਹੈ ਜੀ।
ਰਿਕਾਰਡ ਹੀ ਤੋੜਿਆ ਜੀ ਬੱਚੀ ਦੇ, ਮੱਥੇ ਪੱਟਾ ਤੇ ਇੱਕ ਪੈਰ ਚਿੱਟਾ।
ਤੇ ਨਹੀਂ ਇੱਕ ਵੀ ਹੋਰ ਦੱਸਦੇ ਆ ਸਰੋਤਿਆਂ ਨੂੰ ਗੱਲ ਜੀ, ਵਿੱਚ ਢਿੱਲੋਂ ਸਾਹਿਬ ਨੂੰ ਰੋਕਦਾ ਮੈਂ, ਜਿਹੜੀ ਬਾਈ ਜੀ ਦੇ ਘਰੇ ਪੰਜਾਬ ਆਲੀਸ਼ਾਨ ਦੀ ਘੋੜੀ ਆ, ਉਹਦੇ ਪਿੱਛੇ ਹੁਣ ਸਰਖਾਬ ਦੀ ਬੱਚੀ ਹੈ।
ਨਹੀਂ, ਦੇਵਰਾਜ।
ਦੇਵਰਾਜ ਦੀ ਬੱਚੀ ਹੈ, ਜੋ ਇੱਕ ਰਿਕਾਰਡ ਤੋੜ ਹੈ ਵੀ ਬਹੁਤ ਚੰਗੀ ਬਰੀਕੀਆਂ ਵਾਲੀ ਬੱਚੀ ਹੈ ਤੇ ਬਹੁਤ ਸੋਹਣੀ ਬੱਚੀ ਹੈ। ਬਹੁਤ ਆਫਰ ਆ ਰਹੇ ਆ ਢਿੱਲੋਂ ਸਾਹਿਬ ਨੂੰ।
ਤੇ ਚਲੋ ਆਪਾਂ ਕਹਿੰਦੇ ਹਾਂ, ਦੁਆ ਕਰਦੇ ਆ ਵੀ ਚੰਗੀ ਕੀਮਤ ਦੀ ਵੀ ਤੁਹਾਡਾ ਹੱਕ ਅਦਾ ਕਰੇ ਜੀ।
ਹਾਂਜੀ, ਕਿਉਂਕਿ ਜਿੰਨੇ ਵੀ ਬੱਚੇ ਦੇ 64 63 64 ਤੋਂ ਘੱਟ ਕੋਈ ਬਣੇ ਨਹੀਂ ਜੀ। ਇਹ ਬੱਚੀ ਸਾਰਿਆਂ ਨਾਲੋਂ ਹੀ ਆਰਡੀਨਰੀ ਹੈ। ਜਿੰਨੀਆਂ ਘੋੜੀਆਂ ਸੂਈਆਂ, ਸਾਰੀਆਂ ਬੱਚੀਆਂ ਨਾਲੋਂ ਜ਼ਿਆਦਾ ਹੀ ਜੰਮਦੀ ਵੱਡੀ ਸੀ।
ਠੀਕ ਹੈ ਜੀ।
ਇਹ ਨਹੀਂ ਘੋੜੀਆਂ ਜਿੰਨੀਆਂ ਬੱਚੀਆਂ ਇਹਦੇ ਥੱਲੋਂ ਹੀ ਟੱਪ ਜਾਂਦੀਆਂ, ਘੋੜੀ ਦੀ ਹਾਈਟ 63.5 ਥੱਲੋਂ ਹੀ ਟੱਪ ਜਾਂਦੀਆਂ, ਇਹ ਨਹੀਂ ਟੱਪੀ।
ਹਾਂ,
ਇਹ 1.5 ਮਹੀਨੇ ਦੀ ਬੱਚੀ ਹੈ, 1.5 ਮਹੀਨੇ ਦੇਖਣ ਨੂੰ ਇਹਨੇ 3 3.5 ਮਹੀਨੇ ਦੀ ਬੱਚੀ ਹੁੰਦੀ।
ਠੀਕ ਹੈ ਜੀ।
ਹਾਈਟ ਇਹਦੀ ਅੱਜ ਹੀ ਜ਼ਿਆਦਾ ਆਰਡੀਨਰੀ ਹੈ, ਹੱਡ ਪੈਰ ਗੋਡਾ ਬਹੁਤ ਮੋਟਾ ਹੈ।
ਠੀਕ ਹੈ।
ਇਹ ਤਾਂ ਬਹੁਤ ਵੱਡੀ ਵਛੇਰੀ ਨੇ ਬਣਨਾ, ਮੇਰੇ ਨਾਲ 65 ਪਲੱਸ ਪਰਮਾਤਮਾ ਦੀ ਉਮਰ ਲਾਵੇ, 65 ਪਲੱਸ ਹੀ ਕਰ ਜੂਗੀ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਪਿੱਛੇ ਜੇ ਤੁਸੀਂ ਇੱਕ ਬਸ਼ੇਰੀ ਲੈਤੀ ਹੈ ਬਹੁਤ ਚੰਗੀ, ਉਹਦੇ ਬਾਰੇ ਵੀ ਦੱਸੋ ਜੀ।
ਹਾਂਜੀ, ਉਹ ਬਾਈ ਜੀ ਮੱਥੇ ਫੁੱਲ ਹੈ ਇਕੱਲੇ ਹੀ।
ਹਾਂਜੀ ਹਾਂਜੀ।
ਉਹ ਹੈਗੀ ਜੀ ਆਪਣਾ ਸਿਕੰਦਰ ਘੋੜੇ ਦੀ ਬੱਚੀ ਹੈ ਜੀ, ਦੋ ਦੰਦ, ਹਾਈਟ 'ਚ।
ਹਾਂਜੀ, ਬਰਕੰਦੀ ਵਾਲੇ ਸਿਕੰਦਰ ਦੀ।
ਹਾਂਜੀ, ਬਰਕੰਦੀ ਹੈ, ਸਿਕੰਦਰ ਦੀ ਹੈ ਜੀ।
ਠੀਕ ਹੈ ਜੀ।
ਹਾਈਟ ਉਹਦੀ ਪਲੱਸ 64 ਇੰਚ ਸਕੇਲ ਵਾਲੀ ਹੈ ਜੀ, ਕਹਿ ਦੇਣੀ ਨਹੀਂ 64, ਅਸੀਂ ਤਾਂ ਕਹਿੰਦਾ ਫੀਤਾ ਗੁਲਾਬ ਦਾ ਨਾਲ ਲਿਆਵੇ ਕੀ ਉਹਦਾ 64।
ਠੀਕ ਹੈ। ਇੱਕ ਵਿੱਚ ਗੱਲ ਵੀ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਆ, ਇਹ ਸਿਕੰਦਰ ਬਾਈ ਯਾਦਵਿੰਦਰ ਜੀ ਕੋਲੇ ਹੈ, ਜੋ ਜ਼ਿਆਦਾਤਰ ਆਪਾਂ ਸ਼ੋਆਂ 'ਚ ਦੇਖਦੇ ਹਾਂ, ਜੱਜਿੰਗ ਕਰਦੇ ਆ, ਉਹਨਾਂ ਕੋਲੇ ਸਿਕੰਦਰ ਘੋੜਾ ਦੇਵਰਾਜ ਦਾ, ਤੇ ਉਹਦੀ ਬੱਚੀ ਢਿੱਲੋਂ ਸਾਹਿਬ ਨੇ ਲੈਤੀ ਹੈ ਜੀ।
ਹਾਂਜੀ ਹਾਂਜੀ, ਹਾਈਟ ਸਕੇਲ ਵਾਲੀ 64 ਇੰਚ ਹੈ ਜੀ।
ਹਾਂਜੀ।
ਉਹ ਹੁਣ ਲਾਲ ਰਤਨ ਤੋਂ ਮੀਟਿੰਗ ਹੈ ਜੀ।
ਠੀਕ ਹੈ ਜੀ।
ਹਾਂਜੀ, ਤਕਰੀਬਨ ਹੋ ਗਈ 25 22 23 ਦਿਨ ਜੀ।
ਠੀਕ ਹੈ ਜੀ।
ਲਾਲ ਰਤਨ ਤੋਂ ਮੀਟਿੰਗ ਕਰਾਈ ਹੈ ਜੀ, ਬਹੁਤ ਜ਼ਿਆਦਾ ਚੰਗੀ ਵਛੇਰੀ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਈਟ ਘੱਟੋ ਘੱਟ 66 ਇੰਚ ਨੂੰ ਮਾਰ ਜਾਣਾ ਹੱਥ, 2 ਇੰਚ ਆਰਾਮ ਨਾਲ ਹਲੇ ਹੋਰ ਕਰਨਾ ਜੀ, ਹਲੇ 2 ਦਿਨ ਸਟਾਰਟ ਹੀ ਹੋਈ ਹੈ ਜੀ ਉਹ।
ਠੀਕ ਹੈ। ਠੀਕ ਹੈ।
ਹਾਂਜੀ।
ਢਿੱਲੋਂ ਸਾਹਿਬ ਕੋਲੇ ਬਰੀਡਿੰਗ ਵਾਲੀਆਂ ਬਹੁਤ ਚੰਗੀਆਂ ਘੋੜੀਆਂ ਜੀ। ਤੇ ਇੱਕ ਢਿੱਲੋਂ ਸਾਹਿਬ ਸੇਲ ਪਰਚੇਜ ਦਾ ਕੰਮ ਵੀ ਕਰਦੇ ਨੇ ਜੀ?
ਹਾਂਜੀ, ਸੇਲ ਪਰਚੇਜ ਤਾਂ ਕਰਦੇ ਹਾਂ ਜੀ, ਜ਼ਰੂਰ ਕਰਦੇ ਹਾਂ ਜੀ।
ਤੇ ਜੇ ਕੋਈ ਕਿਸੇ ਦਾ ਉਹ ਹੋਵੇ ਤਾਂ ਢਿੱਲੋਂ ਸਾਹਿਬ ਦਾ ਨੰਬਰ ਆਪਾਂ ਦੇ ਦਾਂਗੇ ਜੀ ਵਿੱਚ। ਤੇ ਹੋਰ ਢਿੱਲੋਂ ਸਾਹਿਬ ਕੀ ਸੋਚ ਹੈ ਜੀ ਤੁਹਾਡੀ ਘੋੜੀਆਂ ਦੇ ਉਸ 'ਤੇ ਜੀ?
ਘੋੜੀਆਂ ਦਾ ਬਾਈ ਜੀ ਕਿੱਤਾ ਬਹੁਤ ਜ਼ਿਆਦਾ ਚੰਗਾ।
ਹਾਂਜੀ।
ਜੇ ਤੁਸੀਂ ਇਹਨੂੰ ਇਕੱਲਾ ਪਰਪਸ ਵੇਚਣਾ ਨਾ ਦੇਖੋ, ਇੱਕ ਤੁਹਾਡਾ ਟਾਈਮ ਪਾਸ ਵੀ ਹੈ,
ਹਾਂਜੀ।
ਇੱਕ ਸਾਰਿਆਂ ਨਾਲੋਂ ਸਿਹਤ ਤੁਹਾਡੀ ਸਹੀ ਰਹਿੰਦੀ ਹੈ। ਸਵੇਰੇ ਸ਼ਾਮ ਤੁਸੀਂ ਘੋੜਿਆਂ ਨਾਲ 2 ਘੰਟੇ ਮੱਥਾ ਮਾਰਦੇ ਹੋ, ਇੱਦੋਂ ਤੁਸੀਂ ਹੋਸਪਿਟਲਾਂ 'ਚ ਪੈਸੇ ਦੇਣ ਨਾਲ ਤਾਂ ਘੋੜਾ ਰੱਖ ਲਓ, ਅੱਧੀਆਂ ਤੁਹਾਡੀਆਂ ਬਿਮਾਰੀਆਂ ਘੱਟ ਜਾਂਦੀਆਂ।
ਹਾਂਜੀ। ਹਾਂਜੀ।
ਸਵੇਰੇ ਸ਼ਾਮ ਜਦੋਂ 2 ਘੰਟੇ ਤੁਸੀਂ ਐਕਸਰਸਾਈਜ਼ ਘੋੜੇ ਦੇ ਨਾਲ ਕਰੋਗੇ, ਅੱਧੀਆਂ ਬਿਮਾਰੀਆਂ ਤੁਹਾਡੀਆਂ ਘਟਦੀਆਂ।
ਠੀਕ ਹੈ ਜੀ। ਹਾਂਜੀ।
ਤੁਹਾਨੂੰ ਕਿਤੇ ਬੁਰੇ ਨੂੰ ਨਹੀਂ ਲੱਗਦਾ, ਬੁਰਾ ਸ਼ੌਂਕ ਨਹੀਂ ਲੱਗਦਾ। ਜਿਹਨੂੰ ਘੋੜੇ ਦਾ ਸ਼ੌਂਕ ਲੱਗੇ, ਉਮਰ ਆਪਦੀ ਉਮਰ ਵੱਧਦੀ ਹੈ।
ਬੰਦੇ ਦੀ ਉਮਰ ਵੱਧਦੀ ਹੈ ਜੀ। ਹਾਂਜੀ।
ਮੇਰੀ ਉਮਰ ਬਾਈ ਜੀ 48 ਸਾਲ ਹੈ, ਦੇਖਣ ਨੂੰ ਮੈਂ 35 36 ਦਾ ਲੱਗਦਾ।
ਠੀਕ ਹੈ ਜੀ।
ਸਵੇਰੇ ਸ਼ਾਮ 2-2 ਘੰਟੇ ਘੋੜਾ ਨਾਲ ਮੱਥਾ ਮਾਰੀਦਾ।
ਇੱਕ ਢਿੱਲੋਂ ਸਾਹਿਬ ਕੋਲੇ ਜਦੋਂ ਆਏ ਸੀ, ਇਹ ਘੋੜੀਆਂ ਦੇ ਵਿੱਚ ਹੀ ਫਿਰਦੇ ਸੀ ਆਪਣੇ ਬੰਦਿਆਂ ਦੇ ਨਾਲ ਜੀ। ਤੇ ਹੋਰ ਢਿੱਲੋਂ ਸਾਹਿਬ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਆਪਣੇ ਪਰਿਵਾਰ ਬੇਟੇ ਨੂੰ ਵੀ ਸ਼ੌਂਕ ਹੈ ਜੀ ਤੁਹਾਡੇ ਨੂੰ?
ਹਾਂਜੀ, ਮੇਰੇ ਬੇਟੇ ਨੂੰ ਹੀ ਜ਼ਿਆਦਾ, ਮੈਂ ਤਾਂ ਤਕਰੀਬਨ ਅਸੀਂ ਘੱਟ ਗਏ ਸੀ ਇੱਕ ਵਾਰੀ 12 'ਚ ਵੀ ਨਹੀਂ ਰੱਖਣੀਆਂ, ਸੇਲ ਕਰ ਦਿਆਂਗੇ।
ਹਾਂਜੀ।
ਉਹ ਇਕੱਲਾ ਹੀ ਮੇਰਾ ਬੇਟਾ LLB ਕਰੀ ਜਾਂਦਾ, ਲਾਸਟ ਸਾਲ ਆਈ ਉਹਦਾ।
ਹਾਂਜੀ।
ਅਸੀਂ ਉਹਨੂੰ ਕਿਹਾ ਜੀ ਤੂੰ ਬਾਹਰ ਵਗ ਜਾ, ਉਹ ਕਹਿੰਦਾ ਬਾਹਰ ਨਹੀਂ ਜਾਣਾ, ਮੈਂ ਘੋੜਿਆਂ ਦਾ ਹੀ ਕਰਨਾ। ਮੇਰੇ ਫਾਦਰ ਸਾਹਿਬ ਨੂੰ ਬਹੁਤ ਸ਼ੌਂਕ ਸੀ, ਉਹ ਕਹਿੰਦੇ ਵੀ ਤੁਸੀਂ ਆਪਾਂ ਘੋੜਿਆਂ ਦਾ ਹੀ ਕਰਨਾ, ਵੀ ਇਹਨੂੰ ਬਾਹਰ ਨਹੀਂ ਭੇਜਣਾ।
ਅੱਛਾ ਜੀ। ਠੀਕ ਹੈ।
ਉਹਨਾਂ ਨੇ ਦੁਬਾਰੇ ਫੇਰ ਲਾਇਆ। ਇਹ ਕਹਿੰਦਾ ਮੈਂ ਪਾਪਾ ਕਰਨਾ ਹੀ ਘੋੜਿਆਂ ਦਾ। ਪਿੱਛੇ ਹੁਣ 16 17 ਹੋ ਗਈਆਂ ਸੀ, ਸੇਲ ਹੋ ਗਈਆਂ ਕੁਛ ਘੋੜੀਆਂ।
ਹਾਂਜੀ।
ਆਈ ਜਾਂਦੀਆਂ ਜੀ, ਚੰਗੀ ਘੋੜੀ ਲਈ ਦੀ ਹੈ ਜੀ।
ਠੀਕ ਹੈ।
ਆਮ ਗੁਜਰਾਤ ਗੁਰੂ ਚ ਆਮ ਜਾਈਦਾ ਵੀ ਹੈ ਜੀ, ਚੰਗੀਆਂ ਘੋੜੀਆਂ ਉੱਧਰੋਂ ਵੀ ਲਈ ਨੇ, ਇੱਧਰੋਂ ਉਹ ਵੀ ਲੈ ਜਾਂਦੇ ਜੀ।
ਇਹ ਤਾਂ ਲਿੰਕ ਵੱਧਦੇ ਤੁਰੇ ਜਾਂਦੇ ਆ ਜੀ।
ਹਾਂਜੀ, ਲਿੰਕ ਤਾਂ ਰੋਜ਼ ਦੇ ਮੇਰੇ ਨਾਲੋਂ ਮੇਰੇ ਬੇਟੇ ਦੇ ਡਬਲ ਨੇ ਜੀ।
ਹਾਂਜੀ।
ਜਿੰਨੇ ਕਿ ਮੇਰੇ ਸੀ। ਉਦੋਂ ਸੋਸ਼ਲ ਮੀਡੀਆ ਦਾ ਸਿਸਟਮ ਨਹੀਂ ਸੀ, ਹੁਣ ਸੋਸ਼ਲ ਮੀਡੀਆ ਦਾ ਆ ਗਿਆ, ਹੁਣ ਤਾਂ ਇਹਨਾਂ ਦੇ ਅਗਾਂਹ ਨਵੀਂ ਜਨਰੇਸ਼ਨ ਦਾ ਮੇਰੇ ਨਾਲੋਂ ਅਪ ਹੀ ਹੈ।
ਠੀਕ ਹੈ।
ਹਾਂਜੀ।
ਤੇ ਹੋਰ ਜੀ ਢਿੱਲੋਂ ਸਾਹਿਬ ਦੇ ਬੇਟੇ ਇਹ ਅਜੇ ਢਿੱਲੋਂ, ਅਜੇ ਪ੍ਰਤਾਪ ਢਿੱਲੋਂ, ਉਹ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਐਕਟਿਵ ਹੈ ਜੀ ਘੋੜਿਆਂ 'ਚ।
ਅਜੇ ਪ੍ਰਤਾਪ ਢਿੱਲੋਂ ਜੀ। ਉਹੀ ਹੁਣ ਜੋ ਮੈਂ ਉਹ ਜ਼ਿਆਦਾ ਉਹੀ ਜਾਂਦਾ, ਹੁਣ ਮੈਂ ਘੱਟ ਜਾਂਦਾ ਜੀ।
ਠੀਕ ਹੈ ਜੀ।
ਕਿਉਂਕਿ ਬਾਰ-ਬਾਰ ਬੈਠੇ ਇੱਕ ਬੰਦਾ ਘਰੇ ਵੀ ਚਾਹੀਦਾ ਜ਼ਰੂਰੀ।
ਠੀਕ ਹੈ, ਜ਼ਰੂਰੀ ਹੈ ਜੀ।
ਹਾਂਜੀ।
ਇੱਕ ਜੀ ਦੂਜੀਆਂ ਬਛੇਰੀਆਂ ਜੀ ਜਿਹੜੀਆਂ ਆਪਣੇ ਕੋਲੇ।
ਇੱਕ ਬਾਈ ਆਪਣੇ ਕੋਲ ਦਿਲਬਾਗ ਦੀ ਹੈ, ਲੈਜੈਂਡ ਘੋੜੇ ਦੀ ਦਿਲਬਾਗ ਦੀ ਹੈ ਜੀ।
ਹਾਂਜੀ।
ਬਾਈ ਪ੍ਰਗਟ ਪ੍ਰਧਾਨ ਦੇ ਘਰੇ ਲਾਲ ਅਬਲਕ ਘੋੜੀ ਹੈ, ਉਹਦੀ ਬੱਚੀ ਹੈ ਜੀ।
ਹਾਂਜੀ।
ਹਾਈਟ ਉਹ ਬੱਚੀ ਦੋ ਦੰਦ ਹੋ ਗਈ, 63.5 ਪਲੱਸ ਹੈ ਜੀ।
ਹਾਂਜੀ।
ਉਹ ਗੋਲਡਨ ਹੈਮਰ ਤੋਂ ਗੱਭਣ ਹੈ ਜੀ।
ਠੀਕ ਹੈ ਜੀ।
ਇੱਕ ਬਾਈ ਜੀ ਆਪਣੇ ਕੋਲ ਹੈਗੀ ਨਵਾਬ ਆਸੀ ਕਲਾਂ ਦੀ ਜੀ।
ਅੱਛਾ ਜੀ।
ਹਲੇ ਨਕਾਂਦੀ ਹੈ ਬੱਚੀ ਜੀ ਉਹ।
ਠੀਕ ਹੈ।
61 ਇੰਚ ਹੈਗੀ, ਉਹ ਸਰਖਾਬ ਘੋੜੇ ਤੋਂ ਗੱਭਣ ਹੈ ਜੀ।
ਠੀਕ ਹੈ।
ਠੀਕ ਹੈ ਜੀ। ਇੱਕ ਆਪਣੇ ਕੋਲ ਹੈਗੀ ਬਾਈ ਜੀ ਖਲੀਫੇ ਦੀ ਬੱਚੀ ਆ ਗਈ ਜੀ।
ਹਾਂਜੀ।
ਇੱਕ ਆਪਣੇ ਕੋਲੇ ਬੱਚੀ ਹੈ ਜੀ ਪੰਜ ਕਲਿਆਣ, ਤੁਹਾਨੂੰ ਦੇਖੀ ਹੈ ਤੁਸੀਂ, ਛੋਟੀ ਬੱਚੀ 7 6.5 ਮਹੀਨੇ, ਬਾਦਲ ਦੰਤ ਵਾਲੇ ਦੀ ਮਾਂ।
ਹਾਂ, ਦੇਖੀ ਆ, ਉਹਦੀ ਹੈ ਬਾਦਲ ਧੰਤ ਵਾਲੇ ਦੀ। ਉਹ same to same ditto copy ਉਹਦੀ।
ਡਿੱਟੋ ਕਾਪੀ ਬਾਦਲ ਦੰਤ ਹੈ ਜੀ। ਮਾਂ ਉਹਦੀ ਆਕੇ ਦੀ ਹੈ, ਆਕਾ ਸੀ ਐਟਮ ਦਾ ਜੀ।
ਹਾਂਜੀ।
ਚੰਗੀ ਵਛੇਰੀ ਉਹ ਵੀ, ਉਹਦੀ ਮਾਂ ਵੀ ਨੀਲੀ ਹੈ, ਉਹ ਨੀਲੀ ਹੋਣ ਲੱਗੀ, ਸਾਰੀ ਨੀਲੀ ਹੋ ਜਾਣੀ ਹੈ ਜੀ।
ਹਾਂਜੀ।
ਹਾਂਜੀ, ਦੋ ਬੱਚੇ ਆਪਣੇ ਘੋੜੇ ਦੇ ਹੈ ਜੀ।
ਅੱਛਾ ਜੀ।
ਛੋਟੇ ਬੱਚੇ ਨੇ, ਇੱਕ ਬੱਚਾ ਤੇ ਇੱਕ ਬੱਚੀ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਢਿੱਲੋਂ ਸਾਹਿਬ ਜਿਹੜਾ ਆਪਣੇ ਕੋਲੇ ਸਾਹਣ ਘੋੜਾ ਜੀ ਸਨਰਾਈਜ਼।
ਸਨਰਾਈਜ਼ਰ ਜੀ।
ਹਾਂਜੀ।
ਹਾਂਜੀ।
ਉਹਦੇ ਕੀ ਮੀਟਿੰਗ ਫੀਸ ਹੈ ਜੀ ਤੇ ਕੀ ਫੈਸਿਲਿਟੀ ਦੇਣਾ ਚਾਹੋਗੇ ਤੁਸੀਂ ਸਾਡੇ ਸਰੋਤਿਆਂ ਨੂੰ?
ਅਸੀਂ ਫੈਸਿਲਿਟੀ ਬਾਈ ਜੀ ਪਹਿਲਾਂ ਹੀ ਇਸ ਦਾ ਜਾਇਜ਼ ਰੱਖੀ ਹੈ। ਲੋਕ ਮੈਨੂੰ ਕਈ ਬੰਦੇ ਕਹਿੰਦੇ ਯਾਰ ਲੱਖ ਰੁਪਈਆ ਕਰਦੇ।
ਹਾਂਜੀ।
ਇੱਕ ਆਮ ਅਸੀਂ ਕਿਸਾਨ ਆ, ਕਿਸਾਨੀ ਸੰਬੰਧਿਤ ਇਹ ਧੰਦਾ ਹੈ।
ਹਾਂਜੀ। ਹਾਂਜੀ।
ਹੁਣ ਬੰਦਾ 50,000 ਵਾਲੀ ਘੋੜੀ ਦਾ ਲੱਖ ਰੁਪਈਆ ਫੀਸ ਦੇਣੀ ਬਹੁਤ ਔਖੀ ਹੈ।
ਠੀਕ ਹੈ ਜੀ।
ਇੱਕ ਆਮ ਫਿਰ ਕਿਸਾਨੀ ਦੀ ਗੱਲ ਤਾਂ ਕਰੀ ਨਹੀਂ ਆਪਾਂ, ਤਾਂ ਫਿਰ ਉਹੀ ਆਕੜ ਵਾਲਾ ਕੰਮ ਕਰਤਾ।
ਹਾਂਜੀ, ਸਹੀ ਹੈ।
ਅਸੀਂ ਬਾਈ ਜੀ ਫੀਸ ਇਹਦੀ 31,000 ਰੱਖੀ ਹੈ।
ਠੀਕ ਹੈ ਜੀ, ਬਹੁਤ ਜਾਇਜ਼ ਫੀਸ ਹੈ ਜੀ।
ਹਾਂਜੀ, 31,000 ਫੀਸ ਰੱਖੀ ਹੈ ਜੀ। ਘੋੜੀ ਇੱਕ ਵਾਰ ਨਹੀਂ ਰਹਿੰਦੀ, ਪਰ 10 ਵਾਰੀ ਘੋੜਾ ਦੇਣਾ ਪੈ ਜੇ, ਘੋੜੀ ਗੱਭਣ ਕਰਾਉਣ ਤੱਕ ਦੀ ਗਾਰੰਟੀ ਹੈ ਆਪਣੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਫੀਸ ਲੈ ਲਈ ਮੁੜ ਕੇ ਆਪਾਂ ਗੱਲ ਨਾ ਕਰੀਏ, ਵਧੀਆ ਨਹੀਂ ਹੁੰਦਾ।
ਠੀਕ ਹੈ ਜੀ।
ਅਗਲੇ ਨੇ ਬਹੁਤ ਔਖੀ ਨਾਲ ਫੀਸ ਦਿੱਤੀ ਹੁੰਦੀ ਹੈ।
ਹਾਂਜੀ।
ਵੀ 10 ਵਾਰੀ ਵੀ ਘੋੜਾ ਦੇਣਾ ਪੈ ਜੇ ਤਾਂ ਆਪਾਂ ਘੋੜਾ ਦੇਵਾਂਗੇ। ਘੋੜੀਆਂ ਗੱਭਣ ਤਕਰੀਬਨ ਘੋੜੀ ਇਹਦੀ ਖਾਲੀ ਇੱਕ ਅੱਧੀ ਰਹੀ ਹੋਣੀ।
ਠੀਕ ਹੈ ਜੀ।
ਠੀਕ ਹੈ, ਜੇ ਰਹੀ ਅਸੀਂ ਅਗਲੇ ਨੂੰ ਆਪ ਫੋਨ ਕਰਦੇ ਹਾਂ ਬਾਈ ਜੀ।
ਕਿਉਂ ਨਵਾਂ ਘੋੜਾ ਜੀ, ਇਹ 'ਚ ਕਿਹੜਾ ਕੋਈ ਉਹ ਹੈ ਜੀ?
ਹਾਂਜੀ, ਅਸੀਂ ਫਿਰ ਵੀ ਅਗਲੇ ਨੂੰ ਆਪ ਫੋਨ ਕਰਕੇ ਕਹੀਦਾ ਬਾਈ ਜੀ ਦੁਬਾਰਾ ਜੇ ਘੋੜੀ ਖਾਲੀ ਹੈ ਤਾਂ ਲਿਆਓ, ਘੋੜੀ ਮਿਲਾ ਕੇ ਲੈ ਜਾਓ।
ਹੂੰ।
ਹਾਂਜੀ।
ਇੱਕ ਜੀ ਸਰੋਤਿਆਂ ਨੂੰ ਇੱਕ ਹੋਰ ਗੱਲ ਮੈਂ ਚੈਲੰਜ ਨਾਲ ਕਹਿਣਾ ਵੀ ਇਹ ਘੋੜੇ ਨੂੰ ਕੋਈ ਸਟੀਰਾਇਡ ਨਹੀਂ ਦਿੱਤੇ, ਕੋਈ ਦਵਾਈ ਨਹੀਂ ਦਿੱਤੀ ਹੋਈ, ਵੀ ਇਹਦੀ ਜਿਹੜੀ ਬਿਊਟੀ ਆ, ਐਕਟਿਵਨੈਸ ਹੈ 'ਚ ਇਹ ਖੁਦ ਹੈ। ਕਿਉਂ ਇਹਦਾ ਪਿਓ ਆ ਜਿਹੜਾ ਉਹ ਬੜਾ ਐਕਟਿਵ ਹੈ ਗੋਲਡਨ ਰੌਕ।
ਤੇ ਉਹੀ ਖੂਨ ਹੈ ਜੀ। ਤੇ ਬਾਕੀ ਗੋਲਡਨ ਰੌਕ ਦੀ ਪੈਟਾਗਰੀ ਮਜ਼ਬੂਤ ਆ, ਇਹਦੀ ਵੀ ਉਦੋਂ ਵੀ ਮਜ਼ਬੂਤ ਆ।
ਇਹਨੇ ਗੋਲਡਨ ਰੌਕ ਨਾਲ ਵੀ ਸੁਧਾਰ ਕੀਤਾ, ਉਹਦੇ ਥੋੜ੍ਹਾ ਜਿਹਾ ਪਤਲਾ ਪਾ, ਆਪਦੇ ਪਿਓ ਦੇ ਪਤਲਾ ਜਾਂ ਪਟਾ, ਇਹਦੇ ਪਟਾ ਬਹੁਤ ਸੋਹਣਾ ਟੀ ਪੁਆਇੰਟ ਪਟਾ, ਦੋ ਪਿੱਛੇ ਵਾਲੇ ਦੋ ਪੈਰ ਵਾਈਟ ਹੈ।
ਹਾਂਜੀ। ਠੀਕ ਹੈ।
ਉਹੀ ਡਿੱਟੋ ਕਾਪੀਆਂ, ਉਹੀ ਰਿਐਕਸ਼ਨ ਹੈ, ਜਿਵੇਂ ਉਹ ਖੜਾ ਹੋ ਕੇ ਕਰਦਾ ਉਵੇਂ ਇਹ ਕਰਦਾ।
ਹਾਂਜੀ।
ਸੇਮ ਹੀ ਹੈ, ਪਿਓ ਪੁੱਤਾਂ ਚ ਆਦਤਾਂ ਸੇਮ ਨੇ, ਡਿੱਟੋ ਨੇ।
ਸੇਮ ਹੈ ਜੀ।
ਹਾਂ, ਸੇਮ ਨੇ। ਹਾਈਟ ਬਰਾਬਰ ਦੀ ਹੋਣੀ, ਉਹਦੀ ਵੀ 64 ਹੈ ਤੇ ਇਹਦੀ ਵੀ 64 ਹੈ।
ਠੀਕ ਹੈ ਜੀ।
ਹਾਂਜੀ, ਮਜ਼ਬੂਤ ਮਜ਼ਬਾਤ ਇਹ ਵੀ ਬਹੁਤ ਹੈ।
ਠੀਕ ਹੈ ਜੀ।
ਹਾਂਜੀ।
ਤੇ ਜੇ ਕੋਈ ਸਾਡੀ ਵੀਡੀਓ ਰਾਹੀਂ ਵੀ ਸਰੋਤਾ ਤੁਹਾਡੇ ਕੋਲੇ ਘੋੜੀ ਲੈ ਕੇ ਆਉਂਦਾ ਜੀ, ਵੀ ਉਹਦਾ ਮਾਣ ਤਾਣ ਹੋਊਗਾ ਜੀ?
ਮਾਨਦਾਨ ਕੀ ਬਾਈ ਜੀ, ਕਈ ਵਾਰੀ ਤਾਂ ਕੋਈ ਨਹੀਂ ਫੀਸ ਦੇਣ ਵਾਲਾ ਆਪਾਂ ਤਾਂ ਵੀ ਛੱਡ ਦਿੰਦੇ ਹਾਂ।
ਠੀਕ ਹੈ ਜੀ।
ਇਕੱਲੇ ਪੈਸੇ ਨੂੰ ਆਪਾਂ ਅਹਿਮੀਅਤ ਨਹੀਂ ਦਿੱਤੀ। ਕਈ ਬੰਦੇ ਦੀ ਆਸ ਹੁੰਦੀ ਹੈ, ਮੇਰੇ ਕੋਲ ਪੈਸੇ ਨਹੀਂ ਯਾਰ, ਮੈਂ ਘੋੜੀ ਮਿਲਾਉਣੀ ਹੈ ਢਿੱਲੋਂ ਵਾਲੇ ਘੋੜੇ ਤੋਂ।
ਹਾਂ, ਅਗਲੇ ਦਾ ਸੁਪਨਾ ਹੁੰਦਾ।
ਬਾਈ ਜੀ ਕੋਈ ਗੱਲ ਨਹੀਂ, ਇਕੱਲੀ ਫੀਸਾਂ ਨਾਲ ਕੰਮ ਨਹੀਂ ਚੱਲਣਾ। ਇਹ ਪਰਮਾਤਮਾ ਨੇ ਬਹੁਤ ਵਾਹਿਗੁਰੂ ਨੇ ਦਿੱਤਾ ਕੁਛ। ਨਹੀਂ ਨਹੀਂ, ਹਾਂਜੀ।
ਜ਼ਰੂਰ ਇਹ ਸਰੋਤਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਹੱਥ ਜੋੜ ਕੇ ਵੀ ਸਨਰਾਈਜ਼ ਤੋਂ ਵੱਧ ਤੋਂ ਵੱਧ ਮੀਟਿੰਗ ਦਾ ਲਾਹਾ ਲਓ ਤੇ ਬੱਚੇ ਬਹੁਤ ਚੰਗੇ ਆ, ਵੀ ਚੰਗੇ ਬੱਚੇ ਆਉਂਦੇ ਆ ਇਹ ਤੋਂ ਵੀ ਬੱਚੇ ਲਓ ਤੇ ਆਪਣੀਆਂ ਘੋੜੀਆਂ ਮੇਟ ਕਰਾਓ। ਹੋਰ ਢਿੱਲੋਂ ਸਾਹਿਬ, ਕੋਈ ਆਪਦੀ ਜ਼ਿੰਦਗੀ ਦਾ ਜੀ ਸੁਪਨਾ, ਮਨੋਰਥ, ਕੋਈ ਰੌਚਕ ਗੱਲ ਜੀ?
ਮੈਂ ਨਵੇਂ ਬੱਚਿਆਂ ਨੂੰ ਕਹਿਣਾ ਵੀ ਇਹ ਨਸ਼ੇ ਵਾਲੇ ਧੰਦਿਆਂ ਪਾਸੇ ਇਕੱਲੇ ਇਕੱਲੇ ਅੱਜ ਕੱਲ੍ਹ ਬਾਈ ਜੀ ਬੱਚੇ ਹੈ।
ਹਾਂਜੀ, ਹਰੇਕ ਦੇ ਕੱਲਾ ਕੱਲਾ ਜੀ।
ਬਹੁਤ ਆਪਣੀ ਤਾਂ ਵੈਸੇ ਹੀ ਸਿਸਟਮ ਹੈ ਵੀ ਆਪਾਂ ਨੂੰ ਤਾਂ ਪਹਿਲਾਂ ਦਿੱਲੀ ਦੀਆਂ ਸਰਕਾਰਾਂ ਹੀ ਮਾਰੀ ਜਾਂਦੀਆਂ ਨੇ।
ਹਾਂਜੀ।
ਵੀ ਆਪਣੇ ਜਿਹੜੇ ਕਿਸਾਨੀ ਨਾਲ ਸੰਬੰਧਿਤ ਧੰਦੇ ਨੇ, ਇਹਨਾਂ ਨੂੰ ਅਪਣਾਓ।
ਠੀਕ ਹੈ ਜੀ।
ਘੋੜੀਆਂ ਇੱਕ ਕਿਸਾਨ ਨੂੰ ਹਰ ਇੱਕ ਘੋੜੀ ਪਾਲਣੀ ਚਾਹੀਦੀ ਹੈ। ਸਹਾਇਕ ਧੰਦਾ ਬਣਾਓ ਨਾਲ।
ਠੀਕ।
ਸਹਾਇਕ ਧੰਦਾ ਬਣਾਓਗੇ ਤੁਸੀਂ ਸਾਲ ਦਾ ਲੱਖ ਦਾ, 2 ਲੱਖ ਦਾ, 4 ਲੱਖ ਦਾ, ਕੋਈ ਚੰਗਾ ਬੱਚਾ ਹੈਗਾ 10 ਲੱਖ ਦਾ ਹੀ ਵਿਕ ਜਾਂਦਾ ਜੀ।
ਹਾਂਜੀ।
ਅਤੇ 10 ਲੱਖ ਰੁਪਏ ਤੁਹਾਨੂੰ ਸਾਲ ਦੀ ਕਿਸੇ ਪਾਸੇ ਕਮਾਈ ਹੋ ਜਾਏ ਤਾਂ ਬਹੁਤ ਚੰਗੀ ਹੈ। ਕਿਸਾਨੀ ਨਾਲ ਸੰਬੰਧਿਤ ਆਪਣੇ ਇੱਕ ਇੱਕ ਬੱਚਿਆਂ ਨੂੰ ਕਹੀਏ ਵੀ ਆਪਾਂ ਇਹ ਕੰਮਾਂ ਨੂੰ ਪਾਓ, ਵੀ ਬੱਚਿਆਂ ਨੂੰ ਮੋਟਰਸਾਈਕਲਾਂ ਫੋਨਾਂ ਤੋਂ ਖਹਿੜਾ ਛਡਾ ਕੇ ਘੋੜਿਆਂ ਵਾਲੇ ਪਾਸੇ ਪਾ ਦਿਓ, ਕਿਉਂਕਿ ਬੱਚੇ ਆਪਾਂ ਸਾਂਭ ਲਈਏ ਤਾਂ ਇਹ ਸਾਰਿਆਂ ਨਾਲੋਂ ਵੱਡੀ ਕਮਾਈ ਹੈ। ਕਮਾਈਆਂ ਤਾਂ ਹੀ ਚੰਗੀਆਂ ਲੱਗਣਗੀਆਂ ਜੇ ਆਪਣੇ ਬੱਚੇ ਨੇਕ ਨੇ।
ਠੀਕ ਹੈ।
ਜੇ ਬੱਚੇ ਨੇਕ ਨੇ ਤਾਂ ਪਰਮਾਤਮਾ ਨੇ ਸਭ ਕੁਛ ਆਪੇ ਹੀ ਆ ਜਾਣਾ ਜੀ।
ਹਾਂ, ਪੈਸੇ ਸਾਂਭਣ ਨਾਲੋਂ ਬੱਚੇ ਸਾਂਭੋ।
ਹਾਂਜੀ, ਬੱਚੇ ਸਾਂਭੋ ਜੀ, ਬੱਚਿਆਂ ਵੱਲ ਧਿਆਨ ਕਰੋ। ਫੋਨਾਂ ਦਾ, ਮੋਟਰਸਾਈਕਲਾਂ 'ਤੇ ਗੁਰੇਜ਼ ਕਰੋ ਬੱਚਿਆਂ ਨੂੰ, ਕੰਮ ਧੰਦੇ ਦੇ ਨਾਲ ਜੋੜੋ, ਕੰਮ ਨਾਲ ਹੀ ਆਪਣਾ ਕੰਮ ਚੱਲਣਾ ਜੀ।
ਹੂੰ। ਠੀਕ ਹੈ। ਬੋਲੋ।
ਬਾਈ ਜੀ ਪੈਸੇ ਤਾਂ ਜੁੜ ਜਾਣਗੇ, ਪੈਸੇ ਕੋਈ ਬਾਹਲੀ ਵੱਡੀ ਅਹਿਮੀਅਤ ਨਹੀਂ।
ਹਾਂਜੀ। ਠੀਕ ਹੈ ਜੀ।
ਜਦੋਂ ਦੋ ਵਕਤ ਦੀ ਰੋਟੀ ਤਾਂ ਰੱਬ ਨੇ ਦੇ ਹੀ ਦੇਣੀ ਹੈ। ਇੱਕ ਜਾਨਵਰ ਆ, ਉਹਨੂੰ ਵੀ ਪਤਾ ਮੈਨੂੰ ਸ਼ਾਮ ਦਾ ਜੁਗਾੜ ਤਾਂ ਕਰ ਹੀ ਦੇਣਾ।
ਹਾਂਜੀ।
ਆਪੇ ਤਾਂ ਇਨਸਾਨ, ਆਪਣੇ ਤਾਂ ਰੱਬ ਨੇ ਮੂੰਹ ਲਾਇਆ। ਰੋਟੀ ਤਾਂ ਦੋ ਟਾਈਮ ਦੀ ਪਰਮਾਤਮਾ ਨੇ। ਆਪਣੇ ਇਕੱਲੇ ਇਕੱਲੇ ਬੱਚਿਆਂ ਨੂੰ ਜ਼ਰੂਰ ਸਾਂਭੋ, ਗੁਰੇਜ਼ ਕਰੋ। ਅੱਜ ਕੱਲ੍ਹ ਦੇਖਦੇ ਹਾਂ ਵੀ ਮੋਟਰਸਾਈਕਲਾਂ 'ਤੇ ਦੋ ਚਾਰ ਚਾਰ ਬੱਚੇ ਫੋਨਾਂ 'ਤੇ, ਉਹਨਾਂ ਨੂੰ ਉੱਧਰੋਂ ਤੋੜ ਕੇ ਘੋੜਿਆਂ ਵਾਲੇ ਪਾਸੇ ਕਿਸੇ ਕਿੱਤੇ ਨਾਲ ਜੋੜ ਲਓ, ਕਿਸਾਨੀ ਸੰਬੰਧਿਤ ਕਿੱਤੇ ਨਾਲ ਜੋੜ ਲਓ, ਕਿਸੇ ਕਿੱਤੇ ਨਾਲ ਆਪਾਂ ਜੋੜ ਲਈਏ ਬੱਚਿਆਂ ਨੂੰ। ਬੱਚਿਆਂ ਨੂੰ ਜ਼ਰੂਰ ਕੰਟਰੋਲ ਕਰੋ। ਆਪਣੇ ਕੋਲ ਬੱਚੇ ਨੇ ਤਾਂ ਸਾਰਾ ਕੁਛ ਹੀ ਹੈ। ਜੇ ਬੱਚੇ ਆਪਣੇ ਨੇਕ ਨੇ, ਪਰਮਾਤਮਾ ਨੂੰ ਆਪਾਂ ਇੱਦੂ ਵੱਡਾ ਕੋਈ ਦੇਣ ਨਹੀਂ ਜਿਹਦਾ ਬੱਚਾ ਨੇਕ ਹੈ।
ਠੀਕ ਹੈ।
ਅੱਜ ਕੱਲ੍ਹ ਬਹੁਤ ਨਸ਼ਿਆਂ ਦੀ ਦਲਦਲ 'ਚ ਬੱਚੇ ਫਸੇ ਪਏ ਆ, ਮਾਂ ਪਿਓ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਲੱਗਦਾ।
ਹੂੰ।
ਮਾਂ ਪਿਓ ਨੂੰ ਐਂ ਸਾਡਾ ਬੱਚਾ ਸ਼ਹਿਰ ਗਿਆ ਜਾਂ ਪਿੰਡ ਗਿਆ, ਕਿਸੇ ਸੰਬੰਧਿਤ ਦੋਸਤ ਮਿੱਤਰਾਂ ਨਾਲ ਗਿਆ। ਉੱਧਰ ਜ਼ਰੂਰ ਚੈੱਕ ਕਰੋ ਬੱਚਿਆਂ ਨੂੰ, ਤੁਸੀਂ ਬੱਚਿਆਂ 'ਤੇ ਕੰਟਰੋਲ ਕਰੋ। ਬੱਚਿਆਂ ਨੂੰ ਤੁਸੀਂ ਆਪਦੇ ਸੰਬੰਧੀ ਧੰਦੇ ਨਾਲ ਜੋੜ ਲਓਗੇ ਤਾਂ ਇਦੂੰ ਵੱਡੀ ਪਰਮਾਤਮਾ ਦੀ ਦੇਣ ਨਹੀਂ ਵੀ ਜਿਹੜਾ ਪਰਮਾਤਮਾ ਨੇ ਆਪਣੇ ਬੱਚੇ ਸਹੀ ਨੇ।
ਠੀਕ।
ਹਾਂਜੀ।
ਇੱਕ ਢਿੱਲੋਂ ਸਾਹਿਬ, ਵੀ ਲੋਕਾਂ ਦਾ ਰੁਝਾਨ ਵੀ ਹੁਣ ਘੋੜਾ ਪਾਲਣ ਕਿੱਤੇ ਵੱਲ ਵੀ ਆ ਰਿਹਾ।
ਬਹੁਤ ਆ ਰਿਹਾ ਜੀ, ਬਹੁਤ ਅੱਗੇ ਨਾਲੋਂ ਵਧੇ ਜੀ।
ਹਾਂ, ਤੇ ਉਹਨਾਂ ਨੂੰ ਤੁਸੀਂ ਕੀ ਰਾਏ ਦੇਣਾ ਚਾਹੋਗੇ, ਸੁਝਾਅ ਕੋਈ ਜੀ?
ਮੈਂ ਨਵੇਂ ਪਾਲਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਰਾਏ ਨਹੀਂ, ਇੱਕ ਬੇਨਤੀ ਕਰਨਾ ਚਾਹੁੰਦਾ, ਮੈਥੋਂ ਵੱਡੇ ਵੀ ਹੋਣਗੇ, ਛੋਟੇ ਵੀ ਹੋਣਗੇ, ਕੁਛ ਮੇਰੇ ਬੱਚਿਆਂ ਦੇ ਬਰਾਬਰ ਹੋਣਗੇ, ਵੀ ਬਾਈ ਜੀ ਰੀਸੋ ਰੀਸ ਘੋੜੀਆਂ ਨਾ ਲਓ।
ਠੀਕ ਹੈ ਜੀ।
ਘੋੜੀਆਂ ਦੇ ਕਿੱਤੇ ਨੂੰ ਪਹਿਲਾਂ ਜਾਣੋ।
ਠੀਕ ਹੈ।
ਜਾਣ ਕੇ ਘੋੜੀ ਲਓ ਵੀ ਤੁਸੀਂ ਠੱਗੀ ਤੋਂ ਵੀ ਬਚੋ।
ਹਾਂਜੀ।
ਤੁਹਾਨੂੰ ਘੋੜੀ ਵੀ ਚੰਗੀ ਮਿਲ ਜੇ।
ਹਾਂਜੀ।
ਤੁਹਾਡੇ ਪੈਸੇ ਵੀ ਸਹੀ ਟਿਕਾਣੇ ਲੱਗ ਜਾਣ। ਇੱਕ ਮਾੜੀ ਘੋੜੀ ਲੈ ਕੇ ਬੰਦਾ ਚਾਰ ਬੰਦਿਆਂ ਨੂੰ ਖਰਾਬ ਕਰਦਾ।
ਹਾਂਜੀ।
ਘੋੜੀ ਜਦੋਂ ਵੀ ਲਓ ਤੁਸੀਂ ਚੈੱਕ ਕਰਾ ਕੇ ਲਓ, ਡਾਕਟਰ ਤੋਂ ਸਹੂਲਤ, ਅੱਜ ਕੱਲ੍ਹ ਤਾਂ ਡਾਕਟਰ ਦੀ ਸਾਇੰਸ ਨੇ ਤਰੱਕੀ ਬਹੁਤ ਕਰੀ ਹੈ।
ਠੀਕ ਹੈ ਜੀ।
ਵੀ ਨਵਾਂ ਬੰਦਾ ਲਵੇ ਆ, ਪਹਿਲੀ ਗੱਲ ਤਾਂ ਗੱਭਣ ਲਵੇ, ਜੇ ਖਾਲੀ ਲੈਂਦਾ ਡਾਕਟਰ ਤੋਂ ਚੈੱਕ ਕਰਾ ਕੇ ਲਓ ਵੀ ਅੰਦਰ ਹੀ ਸਾਫ਼ ਹੈ ਘੋੜੀ।
ਠੀਕ ਹੈ।
ਨਵੇਂ ਬੰਦਿਆਂ ਠੱਗੀ ਹੁੰਦੀ ਆ ਵਿਚਾਰੇ, ਉਹ ਸੋਹਣੀ ਦੇਖ ਲੈਂਦੇ, ਨਾ ਤਾਂ ਉਹਨਾਂ ਨੂੰ ਭੋਰੀਆਂ ਬਾਰੇ ਪਤਾ ਹੁੰਦਾ, ਨਾ ਉਹਨਾਂ ਨੂੰ ਅੰਦਰ ਬਾਰੇ ਪਤਾ ਵੀ ਓਵਰੀਆਂ ਸਹੀ ਨੇ, ਸੂਗੀ ਨਹੀਂ ਸੂਗੀ।
ਨਾ ਉਹਦੇ ਅੰਦਰ ਪਤਾ ਵੀ
ਦਲਾਲ ਦਵਾ ਕੇ ਤੁਰ ਜਾਂਦਾ। ਉਹ ਮੈਂ ਇਹੀ ਕਹਿਣਾ, ਮਾੜੇ ਬੰਦਿਆਂ ਤੋਂ ਬਚੋ, ਚੰਗੀਆਂ ਘੋੜੀਆਂ ਲਓ, ਗੱਭਣ ਘੋੜੀ ਲਓ। ਜੇ ਤੁਸੀਂ ਚੰਗੀ ਘੋੜੀ ਇੱਕ ਆ ਗਈ ਤੁਹਾਡੇ ਘਰੇ, ਤੁਹਾਨੂੰ ਸ਼ੌਂਕ ਪਏਗਾ, ਤੁਸੀਂ ਚਾਰ ਹੋਰ ਆਪ ਆਟੋਮੈਟਿਕ ਹੀ ਘੋੜੀ ਨੇ ਸੂਈ ਜਾਣਾ, ਤੁਹਾਡੇ ਘਰੇ ਬੱਚੇ ਆਈ ਜਾਣੇ। ਜੇ ਤੁਸੀਂ ਇੱਕ ਲੈ ਲਈ, ਫਿਰ ਉਹ ਕਹਾਵਤ ਜੱਟਾਂ ਵਾਲੀ ਫਿਰ ਪੁਰਾਣੀ ਉਹ ਮਿਸਾਲ ਜਿਹੜੀ ਮੈਂ ਪਹਿਲਾਂ ਇੰਟਰਵਿਊ 'ਚ ਕਹਿ ਕੇ ਹਟਿਆ ਵੀ ਮੈਂਸ ਵੇਚ ਕੇ ਘੋੜੀ ਲਈ ਲਿੱਦ ਚੱਕਣੀ ਪਈ, ਦੁੱਧ ਪੀਣੋਗੇ ਲਿੱਦ ਚੱਕਣੀ ਪਈ, ਵੀ ਉਹ ਕਹਾਵਤ ਤੋਂ ਆਪਾਂ ਬਚੀਏ। ਵੀ ਨਵੇਂ ਬਾਲਕ ਘੋੜਿਆਂ ਵੀ ਨਹੀਂ ਜੁੜੋ, ਪਰ ਲਓ ਚੰਗੀ ਘੋੜੀ, ਰੀਸੋ ਰੀਸ ਨਾਲ ਲਓ। ਤੁਸੀਂ ਆਪਦਾ ਬਜਟ ਦੇਖੋ, ਇਹ ਨਹੀਂ ਵੀ ਆਪਾਂ ਪਹਿਲਾਂ ਹੀ ਕਰੋੜਾਂ ਨੂੰ ਹੱਥ ਪਾਉਣਾ। ਪਹਿਲਾਂ ਕੋਈ 2-4 ਲੱਖ ਹੀ ਲੈ ਲਓ, ਉਹ ਤੋਂ ਬਾਅਦ ਸੁਧਾਰ ਉਸੇ ਬਰੀਡਿੰਗ ਕਰਾ ਕਰਾ ਕੇ ਸੁਧਾਰ ਕਰ ਲਓ ਤੁਸੀਂ। ਹੁਣ ਤਾਂ ਘੋੜੇ ਪੰਜਾਬ 'ਚ ਨੇ ਲੈਜੈਂਡ ਘੋੜੇ ਖੜੇ ਆ। ਇਹ ਬਾਈ ਜੀ ਸਮਾਂ ਥੋੜਾ ਹੀ ਆ, 5-7 ਸਾਲ ਹੀ ਆਪਣੇ ਕੋਲ ਚੰਗੇ ਘੋੜੇ ਜਿਹੜੇ। ਉਹ ਤੋਂ ਬਾਅਦ ਕੁਛ ਰਿਲਾਇੰਸ ਲੈ ਗਈ ਤੇ ਕੁਛ ਲੈ ਜਾਣਾ, ਮੁੜ ਕੇ ਤਰਸਿਆ ਕਰਾਂਗੇ ਆਪਾਂ ਵੀ ਚੰਗੇ ਘੋੜਿਆਂ ਦੇ ਸਾਡੇ ਕੋਲ ਬੱਚੇ ਨਹੀਂ। ਹੁਣ ਘੋੜੇ ਜਿਹੜੇ ਚੰਗੇ ਚੰਗੇ ਆ, ਬਸ ਹੁਣ ਰਿਲਾਇੰਸ ਫੇਰ ਖੁੱਲ ਰਿਹਾ ਨਾ, ਤੇ ਰਿਲਾਇੰਸ ਕੁਛ ਤਾਂ 1500 ਘੋੜਾ ਤਾਂ ਨਿਕਲ ਗਿਆ। ਚੰਗੇ ਚੰਗੇ ਲੈਜੈਂਡ ਘੋੜੇ ਪੰਜਾਬ ਚੋਂ ਨਿਕਲੀ ਜਾਂਦੇ ਆ। ਹੌਲੀ ਹੌਲੀ ਦੌਰ ਆਈ ਜਾਂਦਾ, ਚੰਗੇ ਨਿਕਲੀ ਜਾਂਦੇ ਆ, ਨਵੇਂ ਪਿੱਛੇ ਤਿਆਰ ਨਹੀਂ ਹੋ ਰਹੇ।
ਕਿ ਉਹਨਾਂ ਨੇ ਚੰਗਾ ਹੀ ਖਰੀਦਣਾ ਜੀ।
ਚੰਗਿਆਂ ਨੇ ਚੰਗਾ ਖਰੀਦਣਾ, ਉਹ ਚੰਗੇ ਖਰੀਦ ਕੇ ਮੁੜ ਕੇ ਨਾ ਤਾਂ ਆਪਾਂ ਨੂੰ ਮੇਟਿੰਗ ਮਿਲਣੀ ਆ ਉੱਥੋਂ ਤੇ ਨਾ ਘੋੜੇ ਦੀ ਫੋਟੋ ਵੀ ਨਹੀਂ ਦਿਖਾਉਣੀ ਆਪਾਂ ਨੂੰ। ਇਹ ਤੇ ਵੀ ਤੁਸੀਂ ਚੰਗੇ ਘੋੜਿਆਂ ਤੋਂ ਮੇਟਿੰਗ ਲੈ ਕੇ ਬੱਚੇ ਪਾਲੋ, ਚੰਗੇ ਘੋੜਿਆਂ ਦੇ ਨਾਂ ਨਾਲ ਤੁਹਾਡੇ ਬੱਚਿਆਂ ਦੇ ਆਟੋਮੈਟਿਕ ਹੀ ਰੇਟਾਂ ਦਾ ਮੁੱਲ ਪੈ ਜਾਣਾ ਜੀ।
ਠੀਕ ਹੈ ਜੀ।
ਹਾਂਜੀ।
ਢਿੱਲੋਂ ਸਾਹਿਬ, ਤੁਸੀਂ ਆਪਣਾ ਕੀਮਤੀ ਤੋਂ ਕੀਮਤੀ ਸਮਾਂ ਸਾਡੇ ਵਾਸਤੇ ਕੱਢਿਆ, ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਮਾਣਾ ਜੀ, ਤੁਹਾਨੂੰ ਮੇਰੇ ਕੋਲੇ ਆਉਣ ਤੇ ਜੀ ਆਇਆਂ ਨੂੰ, ਸਾਡੀ ਸਾਰੀ ਫੈਮਿਲੀ ਮੈਨੂੰ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ। ਬਹੁਤ ਤੁਸੀਂ ਵੀ ਸਮਾਂ ਕੱਢਿਆ, ਪਰਮਾਤਮਾ ਨੇ ਆਪਣੇ ਵਧੀਆ ਮੇਲ ਕਰਾਏ। ਪਰਮਾਤਮਾ ਤੁਹਾਡਾ ਚੈਨਲ ਦਿਨ ਪਰ ਤਰੱਕੀ ਕਰੇ। ਵਾਹਿਗੁਰੂ ਮੇਰੇ ਸਹੀ ਅਰਦਾਸ ਕਰਦੇ ਹਾਂ, ਤੁਹਾਡੇ ਚੈਨਲ ਨੂੰ ਚਾਰ ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀਆਂ ਬਣੇ ਰਾਹ ਪਵੇ। ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।